ਮੈਨੂੰ ਪਾਰਟੀ ਹੱਥ ਹੀ ਉਸ ਥਾਂ ਪਵਾ ਦਿੰਦੀ ਹੈ ਜਿਹੜੀ ਹੌਟ ਗਿਣੀ ਜਾਂਦੀ ਹੈ। ਪਹਿਲਾਂ ਜਿਹੜੀ ਲੰਬੀ ਸੀਟ ਸੀ ਸਾਡੀ ਅਸੈਂਬਲੀ ਦੀ, Punjab ਅਸੈਂਬਲੀ ਦੀ, ਉਹਦੇ 'ਚ ਪਿਛਲੇ 50 ਸਾਲਾਂ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦਾ ਦਬਦਬਾ ਸੀ। ਪਹਿਲਾਂ ਉਹਨਾਂ ਦੇ ਦੋ ਭਰਾ MLA ਬਣਦੇ ਰਹੇ ਔਰ ਬਾਅਦ ਵਿੱਚ 25 ਸਾਲ ਲਗਾਤਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ 25 25, 22 22, 25 25 ਹਜ਼ਾਰ ਦੇ ਵੋਟਾਂ ਦੇ ਫਰਕ ਨਾਲ ਜਿੱਤ ਕੇ ਵਿਧਾਨ ਸਭਾ ਵਿੱਚ ਜਾਂਦੇ ਰਹੇ ਔਰ ਉਹ ਪੰਜ ਵਾਰੀ Punjab ਦੇ ਮੁੱਖ ਮੰਤਰੀ ਬਣੇ। ਉਹਨਾਂ ਨਾਲ ਮੇਰੀ 2022 ਦੀ ਜਿਹੜੀ ਅਸੈਂਬਲੀ ਦੀ ਚੋਣ ਸੀ, ਉਹਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਸ੍ਰੀ ਕੇਜਰੀਵਾਲ ਜੀ ਹੋਰਾਂ ਵੱਲੋਂ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਵੱਲੋਂ ਮੈਨੂੰ ਉਮੀਦਵਾਰ ਬਣਾਇਆ ਗਿਆ। ਔਰ ਉਸ ਵੇਲੇ ਜਿੰਨਾ ਲੰਬੀ ਹਲਕੇ ਦੇ ਲੋਕਾਂ ਨੇ, ਜਿਹਨੂੰ ਕਿਹਾ ਜਾਂਦਾ ਸੀ ਇਹ ਬਾਦਲਾਂ ਦਾ ਗੜ੍ਹ ਹੈ, ਹਰ ਇੱਕ ਪੱਤਰਕਾਰ ਵੀਰ ਵੀ ਜਿਹੜਾ ਆਉਂਦਾ ਸੀ ਆ ਕੇ ਗੱਲ ਕਰਦਾ ਸੀ ਵੀ ਕਿਉਂ ਚੋਣ ਲੜੀ ਜਾਂਦੇ ਆ, ਬਾਦਲ ਸਾਹਿਬ ਕਦੇ ਕਿਸੇ ਤੋਂ ਹਾਰੇ ਨਹੀਂ ਤੇ ਹਾਰਨਗੇ ਨਹੀਂ। ਔਰ ਉਹ 11 ਵਾਰ, ਮੈਂ ਅੱਜ 16ਵੀਂ ਵਿਧਾਨ ਸਭਾ ਵਿੱਚ ਹੈ, 15 ਵਿਧਾਨ ਸਭਾ ਵਿੱਚੋਂ 11 ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਦੇ ਵਿੱਚ ਗਏ। 52 ਵਾਲੀ ਉਹ ਚੋਣ ਲੜ ਨਹੀਂ ਸਕੇ ਸੀ ਜਾਂ ਉਮਰ ਦੇ ਵਿੱਚ, ਮੈਨੂੰ ਨਹੀਂ ਪਤਾ। ਔਰ 57 ਦੀ ਲੜੀ, 62 ਦੀ ਫਿਰ ਉਹ ਲੜੇ ਨਹੀਂ, 67 ਦੀ ਥੋੜ੍ਹੀਆਂ ਹੀ ਵੋਟਾਂ ਨਾਲ ਸਰਦਾਰ ਹਰਚਰਨ ਸਿੰਘ ਬਰਾੜ ਜਿਹੜੇ ਕੈਰੋਂ ਸਾਹਿਬ ਦੇ ਜਵਾਈ ਸੀ, ਉਹਨਾਂ ਤੋਂ ਹਾਰ ਗਏ ਸੀ। ਬਹੁਤ ਲੰਮੇ ਸਮੇਂ ਤੋਂ ਜਿਹੜੀ ਇਹ ਸੀਟ ਹੈ ਅਕਾਲੀ ਦਲ ਦੇ ਪ੍ਰਭਾਵ ਥੱਲੇ ਰਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਧੰਨਾ ਸਿੰਘ ਗੁਲਸ਼ਨ ਜੀ ਹੋਰਾਂ ਤੋਂ ਲੈ ਕੇ ਬਹੁਤ ਸਾਰੇ ਚਤਨ ਸਿੰਘ ਸਮਾਓ ਜਾਂ ਤੇਜਾ ਸਿੰਘ ਦਰਦੀ ਵਰਗੇ ਬਹੁਤ ਸਾਰੇ, ਮੈਨੂੰ ਕਿਉਂਕਿ ਬਹੁਤਾ ਰਿਜ਼ਰਵ ਰਹੀ ਇਹ ਸੀਟ, ਇਹ ਅਕਾਲੀ ਦਲ ਨਾਲ ਸੰਬੰਧਿਤ। ਕਿਸੇ ਵੇਲੇ ਸੰਤ ਫਤਿਹ ਸਿੰਘ ਹੋਰਾਂ ਦੇ ਡਰਾਈਵਰ ਹੀ ਸਰਦਾਰ ਕਿੱਕਰ ਸਿੰਘ ਕਹਿੰਦੇ ਉਹਨਾਂ ਨੂੰ, ਕਿਉਂਕਿ ਪੰਥ ਕਰਕੇ ਲੋਕਾਂ ਨੇ, ਬਠਿੰਡੇ ਦੇ ਲੋਕਾਂ ਨੇ ਉਹਨਾਂ ਨੂੰ ਪਾਰਲੀਮੈਂਟ ਦਾ ਮੈਂਬਰ ਬਣਾਇਆ। ਹਰਸਿਮਰਤ ਪੂਰੀ 15 ਸਾਲ ਤੋਂ ਉੱਥੋਂ ਲੋਕ ਸਭਾ ਵਿੱਚ ਅਗਵਾਈ ਕਰਦੇ ਆ ਰਹੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਨੂੰਹ ਹੈ। ਪਹਿਲੀ ਵਾਰ ਜਿਹੜੀ ਚੋਣ ਲੋਕਾਂ ਨੇ ਬੜੇ ਚਾਅ ਨਾਲ ਉਹਨਾਂ ਨੂੰ ਵੀ ਉਹਨਾਂ ਦੀ ਨੂੰਹ ਆਈ ਹੈ, ਪਤਾ ਨਹੀਂ ਕੀ ਕਰਨਗੇ, 1.25 ਲੱਖ ਦੇ ਵੋਟ ਨਾਲ।
ਲੋਕ ਸਭਾ ਚੋਣਾਂ ਨੂੰ ਲੈ ਕੇ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਹਰ ਇੱਕ ਪਾਰਟੀ ਵੱਲੋਂ ਉਮੀਦਵਾਰ ਐਲਾਨਣੇ ਸ਼ੁਰੂ ਹੋ ਚੁੱਕੇ ਹੋਏ ਨੇ। 1 ਜੂਨ ਨੂੰ Punjab ਦੇ ਵਿੱਚ ਯਾਨੀ ਕਿ 8ਵੇਂ ਫੇਜ਼ ਦੀ ਲੋਕ ਸਭਾ ਚੋਣਾਂ ਹੋਣੀਆਂ ਨੇ ਔਰ 4 ਜੂਨ ਨੂੰ ਇਸ ਦੇ ਨਤੀਜੇ ਸਾਹਮਣੇ ਆਉਣੇ ਨੇ। ਪਰ ਉਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਹਰ ਇੱਕ ਉਮੀਦਵਾਰ ਇਸ ਵਕਤ ਫੀਲਡ ਦੇ ਵਿੱਚ ਨਜ਼ਰ ਆ ਰਿਹਾ। ਖਾਸ ਕਰਕੇ ਜੇਕਰ ਗੱਲ ਕੀਤੀ ਜਾਵੇ ਬਠਿੰਡਾ ਹਲਕੇ ਦੀ, ਤਾਂ ਹਾਲੇ ਤੱਕ ਸਿਰਫ ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਸਿੰਘ ਖੁੱਡੀਆਂ ਹਣਾ ਦਾ ਨਾਮ ਸਾਹਮਣੇ ਆਇਆ। ਗੁਰਮੀਤ ਸਿੰਘ ਖੁੱਡੀਆਂ ਉਹ ਨਾਮ ਜੋ ਕਿ Punjab ਦੀ ਵਜ਼ਾਰਤ ਦੇ ਵਿੱਚ ਵੀ ਕਾਫੀ ਗੂੰਜਿਆ, ਖੇਤੀਬਾੜੀ ਮੰਤਰੀ ਰਹੇ ਨੇ ਔਰ ਹੁਣ ਐਮਪੀ ਦੀ ਚੋਣਾਂ ਦੇ ਵਿੱਚ ਆਪਦੀ ਕਿਸਮਤ ਅਜ਼ਮਾ ਰਹੇ ਨੇ ਆਮ ਆਦਮੀ ਪਾਰਟੀ ਵੱਲੋਂ। ਸੋ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਸਾਡੇ ਖਾਸ ਪ੍ਰੋਗਰਾਮ 'ਚ, ਜਿਸ ਦਾ ਨਾਮ ਹੈ ਦੱਸੋ ਨੇਤਾ ਜੀ। ਸੋ ਸਾਡੇ ਨਾਲ ਨੇਤਾ ਜੀ ਮੌਜੂਦ ਨੇ ਔਰ ਜ਼ਰੂਰ ਗੱਲਬਾਤ ਵੀ ਕਰਾਂਗੇ। ਖੁੱਡੀਆਂ ਸਾਹਿਬ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਔਰ ਸਵਾਗਤ ਹੈ ਤੁਹਾਡਾ living India news ਤੇ ਜੀ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ।
ਔਰ ਆਪਾਂ ਗੱਲਬਾਤ ਕੀਤੀ।
ਬਿਲਕੁਲ। ਸੋ ਖੁੱਡੀਆਂ ਸਾਹਿਬ, ਸਭ ਤੋਂ ਪਹਿਲਾ ਸਵਾਲ, ਕਿਉਂਕਿ ਬਠਿੰਡਾ ਜਿੱਦਾਂ ਅਕਸਰ ਕਿਹਾ ਜਾਂਦਾ ਨਾ, ਕਹਿੰਦੇ, ਔਰ ਵੈਸੇ ਵੀ ਇਹ ਗੱਲ ਸੱਚੀ ਹੈ ਕਿ ਜਿੱਥੋਂ ਗੁਰਮੀਤ ਸਿੰਘ ਖੁੱਡੀਆਂ ਲੜਦੇ ਨੇ, ਕਹਿੰਦੇ ਉਹ ਸੀਟ ਹੌਟ ਸੀਟ ਹੋ ਜਾਂਦੀ ਹੈ। ਇਹਦਾ ਕੀ ਕਾਰਨ ਹੈ? ਔਰ ਜੇ ਬਠਿੰਡਾ ਸੀਟ ਦੀ ਗੱਲ ਕੀਤੀ ਜਾਵੇ ਤਾਂ ਬਠਿੰਡਾ ਸੀਟ ਵੀ ਇਸ ਵਕਤ ਕਾਫੀ ਹੌਟ ਸੀਟ ਮੰਨੀ ਜਾ ਰਹੀ, ਕਿਉਂਕਿ ਲੰਬੇ ਸਮੇਂ ਤੋਂ ਉੱਥੇ ਇੱਕ ਕਹਿ ਲਈਏ ਦੂਸਰੀ ਪਾਰਟੀ ਦਾ ਜਿਹੜਾ ਹੈ ਬਤੌਰ ਸਾਂਸਦ ਰਾਜ ਸੀਗਾ।
ਅਸਲ ਵਿੱਚ ਜਿੱਥੋਂ ਮੈਂ ਚੋਣ ਲੜਦਾ ਉਹ ਹੌਟ ਸੀਟ ਨਹੀਂ ਮੈਂ ਕਹਿੰਦਾ ਮੰਨੀ ਜਾਂਦੀ।
ਹੂੰ
ਮੈਨੂੰ ਪਾਰਟੀ ਹੱਥ ਹੀ ਉਸ ਥਾਂ ਪਵਾ ਦਿੰਦੀ ਹੈ ਜਿਹੜੀ ਹੌਟ ਗਿਣੀ ਜਾਂਦੀ ਹੈ।
ਹੂੰ
ਪਹਿਲਾਂ ਜਿਹੜੀ ਲੰਬੀ ਸੀਟ ਸੀ ਸਾਡੀ ਅਸੈਂਬਲੀ ਦੀ, Punjab ਅਸੈਂਬਲੀ ਦੀ, ਉਹਦੇ 'ਚ ਪਿਛਲੇ 50 ਸਾਲਾਂ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦਾ ਦਬਦਬਾ ਸੀ।
ਹੂੰ
ਪਹਿਲਾਂ ਉਹਨਾਂ ਦੇ ਦੋ ਭਰਾ MLA ਬਣਦੇ ਰਹੇ ਔਰ ਬਾਅਦ ਵਿੱਚ 25 ਸਾਲ ਲਗਾਤਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ 25-25, 22-22, 25-25 ਹਜ਼ਾਰ ਦੇ ਵੋਟਾਂ ਦੇ ਫਰਕ ਨਾਲ ਜਿੱਤ ਕੇ ਵਿਧਾਨ ਸਭਾ ਵਿੱਚ ਜਾਂਦੇ ਰਹੇ ਔਰ ਉਹ 5 ਵਾਰੀ Punjab ਦੇ ਮੁੱਖ ਮੰਤਰੀ ਬਣੇ।
ਹੂੰ ਹੂੰ
ਉਹਨਾਂ ਨਾਲ ਮੇਰੀ 2022 ਦੀ ਜਿਹੜੀ ਅਸੈਂਬਲੀ ਦੀ ਚੋਣ ਸੀ, ਉਹਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਸ੍ਰੀ ਕੇਜਰੀਵਾਲ ਜੀ ਹੋਰਾਂ ਵੱਲੋਂ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਵੱਲੋਂ ਮੈਨੂੰ ਉਮੀਦਵਾਰ ਬਣਾਇਆ ਗਿਆ। ਔਰ ਉਸ ਵੇਲੇ ਜਿੰਨਾ ਲੰਬੀ ਹਲਕੇ ਦੇ ਲੋਕਾਂ ਨੇ, ਜਿਹਨੂੰ ਕਿਹਾ ਜਾਂਦਾ ਸੀ ਇਹ ਬਾਦਲਾਂ ਦਾ ਗੜ੍ਹ ਹੈ, ਹਰ ਇੱਕ ਪੱਤਰਕਾਰ ਵੀਰ ਵੀ ਜਿਹੜਾ ਆਉਂਦਾ ਸੀ ਆ ਕੇ ਗੱਲ ਕਰਦਾ ਸੀ ਵੀ ਕਿਉਂ ਚੋਣ ਲੜੀ ਜਾਂਦੇ ਆ, ਬਾਦਲ ਸਾਹਿਬ ਕਦੇ ਕਿਸੇ ਤੋਂ ਹਾਰੇ ਨਹੀਂ ਤੇ ਹਾਰਨਗੇ ਨਹੀਂ।
ਹੂੰ ਹੂੰ
ਔਰ ਉਹ 11 ਵਾਰ, ਮੈਂ ਅੱਜ 16ਵੀਂ ਵਿਧਾਨ ਸਭਾ ਵਿੱਚ ਹੈ, 15 ਵਿਧਾਨ ਸਭਾ ਵਿੱਚੋਂ 11 ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਦੇ ਵਿੱਚ ਗਏ। 52 ਵਾਲੀ ਉਹ ਚੋਣ ਲੜ ਨਹੀਂ ਸਕੇ ਸੀ ਜਾਂ ਉਮਰ ਦੇ ਵਿੱਚ ਮੈਨੂੰ ਨਹੀਂ ਪਤਾ।
ਹੂੰ
ਔਰ 57 ਦੀ ਲੜੀ, 62 ਦੀ ਫਿਰ ਉਹ ਲੜੇ ਨਹੀਂ, 67 ਜੀ ਉਹ ਥੋੜ੍ਹੀਆਂ ਹੀ ਵੋਟਾਂ ਨਾਲ ਸਰਦਾਰ ਹਰਚਰਨ ਸਿੰਘ ਬਰਾੜ ਜਿਹੜੇ ਕੈਰੋਂ ਸਾਹਿਬ ਦੇ ਜਵਾਈ ਸੀ, ਉਹਨਾਂ ਤੋਂ ਹਾਰ ਗਏ ਸੀ।
ਹੂੰ
ਔਰ ਉਸ ਤੋਂ ਬਾਅਦ ਜਦੋਂ 69 ਤੋਂ ਅਸੈਂਬਲੀ 'ਚ ਜਦੋਂ ਆਪਣਾ ਪ੍ਰਵੇਸ਼ ਕਰ ਗਏ ਤੇ 2022 ਦੀਆਂ ਚੋਣਾਂ ਤੱਕ ਲਗਾਤਾਰ ਉਹ ਉਹਦੇ ਵਿੱਚ 10 ਵਾਰੀ ਸਮਝ ਲਓ ਹਾਜ਼ਰ ਰਹੇ।
ਜੀ ਜੀ
ਉਹਨੂੰ ਗੜ੍ਹ ਸਮਝਿਆ ਜਾਂਦਾ ਸੀ, ਉਹਨਾਂ ਨੂੰ ਪਰਿਵਾਰਕ ਸੀਟ ਗਿਣੀ ਜਾਂਦੀ ਸੀ, ਉਹਨਾਂ ਦੀ ਜੱਦੀ ਸੀਟ ਗਿਣੀ ਜਾਂਦੀ ਸੀ, ਉਹਨਾਂ ਦੀ ਖਾਨਦਾਨੀ ਸੀਟ ਗਿਣੀ ਜਾਂਦੀ ਸੀ, ਉਹਨਾਂ ਦੀ ਰਿਆਸਤ ਗਿਣੀ ਜਾਂਦੀ ਸੀ।
ਜੀ
ਉਹ ਗੜ੍ਹ ਵੀ ਲੰਬੀ ਹਲਕੇ ਦੇ ਪਿਆਰੇ ਲੋਕਾਂ ਨੇ ਤੋੜਤਾ, ਉਹ ਰਿਆਸਤ ਵੀ ਤੋੜਤੀ, ਉਹ ਜੱਦੀ ਸੀਟ ਵੀ ਉਹਨਾਂ ਤੋਂ ਖੋਹ ਕੇ ਮੇਰੇ ਵਰਗੇ ਨਿਮਾਣੇ ਜਿਹੇ ਬੰਦੇ ਨੂੰ ਦੇਤੀ, ਜੋ ਕਿ 11,500 ਵੋਟਾਂ ਦੇ ਫਰਕ ਨਾਲ ਲੰਬੀ ਹਲਕੇ ਦੇ ਵੋਟਰਾਂ ਨੇ ਮੈਨੂੰ ਆਪਣਾ MLA ਬਣਾ ਕੇ ਸਾਡੇ ਪਰਿਵਾਰ ਤੇ ਮੇਰੇ ਤੇ ਬਹੁਤ ਮਿਹਰ ਭਰਿਆ ਹੱਥ ਔਰ ਗੁਰੂ ਮਹਾਰਾਜ ਦੀ ਬਹੁਤ ਵੱਡੀ ਬਖਸ਼ਿਸ਼ ਹੋਈ।
ਹੂੰ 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 ਖੁੱਡੀਆਂ ਸਾਹਿਬ, ਗੱਲ ਕੀਤੀ ਜਾਵੇ ਤੁਹਾਡਾ ਜਿਹੜਾ ਕਹਿ ਲਈਏ ਕਿ ਇੱਕ ਜਿਹੜਾ ਸਫ਼ਰ ਹੈ, ਤੁਹਾਡਾ ਸਿਆਸੀ ਸਫ਼ਰ ਹੈ, ਜਾਂ ਗੱਲ ਕਰੀਏ ਤੁਹਾਨੂੰ ਕਿਤੇ ਨਾ ਕਿਤੇ ਪ੍ਰੇਰਣਾ ਤੁਹਾਡੇ ਪਿਤਾ ਜੀ ਵੱਲੋਂ ਵੀ ਜ਼ਰੂਰ ਮਿਲੀ ਹੋਏਗੀ। ਸਰਦਾਰ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਉਹਨਾਂ ਦੀ ਜੇਕਰ ਗੱਲ ਕੀਤੀ ਜਾਵੇ, ਲੰਬਾ ਸਫ਼ਰ ਜਿਹੜਾ ਉਹਨਾਂ ਨੇ ਤੈਅ ਕੀਤਾ ਔਰ ਵੱਡੀ ਗੱਲ ਇੱਥੇ ਦੇਖਣ ਨੂੰ ਮਿਲੀ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸੰਘਰਸ਼ ਲੜਿਆ ਸੀਗਾ ਪਾਰਲੀਮੈਂਟ 'ਚ ਜਾ ਕੇ, ਖਾਸ ਕਰਕੇ ਕਿਸਾਨਾਂ ਦੀ ਆਵਾਜ਼ ਚੱਕੀ ਸੀ।
ਦੇਖੋ, ਜਿਹੜੇ ਜਥੇਦਾਰ ਜੀ ਮੇਰੇ ਪਿਤਾ ਜੀ ਸਨ, ਉਹ 1962 ਤੋਂ ਹੀ ਜਿਹੜੇ ਕਾਲਜ ਪੜ੍ਹਦਿਆਂ ਪੜ੍ਹ ਕੇ ਜਦੋਂ ਉਹਨਾਂ ਨੇ ਪੜ੍ਹਾਈ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਪੂਰੀ ਕਰ ਲਈ, ਉਹ ਅਕਾਲੀ ਰਾਜਨੀਤੀ ਵੱਲ ਥੋੜ੍ਹੇ ਉਹਨਾਂ ਦਾ ਝੁਕਾਅ ਹੋ ਗਿਆ ਜਦੋਂ ਮਾਸਟਰ ਤਾਰਾ ਸਿੰਘ ਜੀ ਹੁੰਦੇ ਸਨ, ਸੰਤ ਫਤਿਹ ਸਿੰਘ ਜੀ, ਔਰ ਉਸ ਪਾਸੇ ਚੱਲ ਕੇ ਉਹ Punjab ਦੀ ਰਾਜਨੀਤੀ ਵਿੱਚ ਉਹਨਾਂ ਨੇ ਸ਼ੁਰੂਆਤ ਕਰ ਲਈ।
ਜੀ ਜੀ।
ਪਹਿਲਾਂ ਪਿੰਡ ਦੇ ਸਰਪੰਚ ਸਰਬਸੰਮਤੀ ਨਾਲ ਬਣੇ।
ਹੂੰ
ਉਹ ਬਹੁਤ ਲੰਮਾ ਸਮਾਂ ਜਿਹੜੇ ਐਮਰਜੈਂਸੀ ਉਹਦੇ ਵਿੱਚ ਜੇਲ੍ਹ ਵਿੱਚ ਵੀ ਗਏ। ਜੇ ਗੁਰਦੁਆਰਿਆਂ ਦੀ ਜਿਹੜੀ ਦਿੱਲੀ ਦੀ ਲੜਾਈ ਸੀ ਉਹਦੇ ਵਿੱਚ ਵੀ ਕਾਫੀ ਲੰਮਾ ਸਮਾਂ ਜੇਲ੍ਹ, ਜੇ ਏਸ਼ੀਆ 82 ਵੇਲੇ ਭਜਨ ਲਾਲ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਉਹ ਵੇਖਣ ਨਹੀਂ ਦਿੰਦੇ, ਖੇਡਣ ਜਾਣ ਨਹੀਂ, ਉਦੋਂ ਵੀ ਆਪਣੇ ਸਾਥੀਆਂ ਨਾਲ ਜਿਹੜੇ ਜੇਲ੍ਹ ਵਿੱਚ ਰਹੇ।
ਹੂੰ
ਔਰ ਹੋਰ ਕਾਫੀ ਜਿਹੜੇ ਧਰਮ ਯੁੱਧ ਮੋਰਚਾ, ਕਾਫੀ ਜਿਹੜੇ ਇਹੋ ਜਿਹੇ ਜਿਹੜੇ ਸੰਕਟਮਈ Punjab 'ਤੇ ਸਮੇਂ ਆਏ, ਉਹਦੇ 'ਚ ਉਹਨਾਂ ਨੇ ਅੱਗੇ ਹੋ ਕੇ ਯੋਗਦਾਨ ਪਾਇਆ।
ਹੂੰ
ਔਰ ਉਹ ਬਹੁਤ ਲੰਮਾ ਸਮਾਂ ਜ਼ਿਲ੍ਹਾ ਪ੍ਰਧਾਨ ਅਕਾਲੀ ਦਲ ਦੇ ਰਹੇ।
ਹੂੰ
ਬਾਅਦ ਵਿੱਚ 1977 'ਚ ਜਦੋਂ Punjab ਵਿੱਚ ਅਕਾਲੀ ਸਰਕਾਰ ਬਣੀ ਤਾਂ ਚੇਅਰਮੈਨ ਮੰਡੀ ਬੋਰਡ ਬਣੇ।
ਹੂੰ
ਬੰਦੇ ਦੀ ਪਰਖ ਉਦੋਂ ਹੁੰਦੀ ਹੈ ਵੀ ਉਹ ਕਿਸ ਤਰ੍ਹਾਂ ਦਾ ਹੈਗਾ, ਆਈ ਪਹਿਲਾਂ ਕਿਸੇ ਨੂੰ ਪਤਾ ਨਹੀਂ ਲੱਗਦਾ। ਜਦੋਂ ਉਹ ਮੰਡੀਕਰਨ ਬੋਰਡ ਦੇ ਚੇਅਰਮੈਨ 3 ਸਾਲ ਰਹਿ ਕੇ ਇੱਥੋਂ ਘਰ ਨੂੰ, ਪਿੰਡ ਨੂੰ ਵਾਪਸ ਚੱਲਣ ਲੱਗੇ ਤੇ ਉਸ ਵੇਲੇ ਉਹਨਾਂ ਨੇ ਆਪਣਾ ਦਾਮਨ ਪੂਰਾ ਸਾਫ਼ ਲੈ ਕੇ ਗਏ।
ਹੂੰ
ਲੋਕ ਉਹਨਾਂ ਦੀ ਬਹੁਤ ਕਦਰ ਕਰਨ ਲੱਗੇ।
ਹੂੰ
1999 ਦੀ ਜਦੋਂ ਚੋਣ ਹੋਈ ਤੇ ਬਹੁਤ, ਕਿਉਂਕਿ ਅਸੀਂ ਤਾਂ ਇੱਕ ਸਧਾਰਨ ਜਿਹਾ ਘਰ ਆ, ਕੋਈ ਬਹੁਤਾ ਵੱਡਾ ਸਾਡੇ ਕੋਲੇ ਇਹ ਲਾਮ ਲਸ਼ਕਰ ਨਹੀਂ, ਹਾਲਾਂਕਿ ਉਸ ਵੇਲੇ ਤਾਂ ਮੋਟਰ ਕਾਰ ਵੀ ਨਹੀਂ ਹੁੰਦੀ ਸੀ ਜਥੇਦਾਰ ਜੀ ਹੋਰਾਂ ਕੋਲੇ।
ਹੂੰ ਜੀ।
ਤੋ ਉਹਨਾਂ ਨੂੰ ਲੋਕ ਸਭਾ ਦੀ ਚੋਣ ਲੜਾਈ ਫਰੀਦਕੋਟੀਆਂ ਨੇ, ਫਰੀਦਕੋਟ ਦੇ ਲੋਕਾਂ ਨੇ ਦਿਲ ਖੋਲ੍ਹ ਕੇ ਸਾਰਾ ਚੋਣ ਨੂੰ ਵੀ ਲੜਿਆ ਔਰ 1,57,000 ਵੋਟਾਂ ਦੇ ਫਰਕ ਨਾਲ ਸਰਦਾਰ ਹਰਚਰਨ ਸਿੰਘ ਬਰਾੜ ਤੋਂ ਜਿਤਾਇਆ, ਜਿਹੜੇ ਬਾਅਦ ਚੀਫ ਮਿਨਿਸਟਰ ਵੀ ਬਣੇ, ਗਵਰਨਰ ਵੀ ਰਹੇ।
ਜਿਤਾਇਆ। ਹੂੰ
ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਉਹਨਾਂ ਨੂੰ 48% ਵੋਟਾਂ ਇਕੱਲਿਆਂ ਨੂੰ ਪਈਆਂ ਅਤੇ ਦੂਸਰਿਆਂ ਨੂੰ ਉਨੀਆਂ ਪਈਆਂ, ਅੱਧੋ ਅੱਧ ਵੋਟਾਂ ਜਿਹੜੀਆਂ ਸਮਝ ਲਓ ਇਸ ਤਰ੍ਹਾਂ ਹੋ ਗਈਆਂ।
ਹੂੰ
ਅਤੇ ਜਦੋਂ ਮੈਂ ਇਲੈਕਸ਼ਨ ਲੜਿਆ, ਮੈਨੂੰ ਵੀ ਲੰਬੀ ਹਲਕੇ ਦੇ ਲੋਕਾਂ ਦੀਆਂ 48% ਵੋਟਾਂ ਪਈਆਂ ਸੀ।
ਹੂੰ ਹੂੰ
ਇਤਫਾਕ ਹੋ ਗਿਆ। ਬਹੁਤ ਪਿਆਰ ਸਾਨੂੰ ਫਰੀਦਕੋਟ ਲੋਕ ਸਭਾ ਦੇ ਹਲਕੇ ਦੇ ਲੋਕਾਂ ਨੇ ਔਰ ਲੰਬੀ ਹਲਕੇ ਦੇ ਲੋਕਾਂ ਨੇ ਦਿੱਤਾ। ਜਥੇਦਾਰ ਜੀ ਦਾ ਬਹੁਤ ਸੰਘਰਸ਼ਮਈ ਜੀਵਨ ਸੀ। ਉਹ ਗਰੀਬਾਂ ਦੇ, ਲੋੜਵੰਦਾਂ ਦੇ ਹਮਦਰਦ ਸਨ। ਹਮੇਸ਼ਾ ਬਹੁਤ ਸੂਖਮ ਰਾਜਨੀਤੀ ਕਰੀ ਹੈ ਉਹਨਾਂ ਨੇ, ਜਿਨ੍ਹਾਂ ਦਾ ਉਹਨਾਂ ਦਾ ਪੜ੍ਹਨ ਵਿੱਚ ਬਹੁਤ ਸ਼ੌਂਕ ਸੀ। ਕਿਆ ਉਹਨਾਂ ਨੇ ਜਿਹੜੀਆਂ ਗੁਰੂਆਂ ਦੀ ਸਿੱਖਿਆ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਜੀਵਨ, ਇਹ ਤੋਂ ਇਲਾਵਾ ਬੰਦਾ ਬਹਾਦਰ, ਇਸ ਤੋਂ ਬਾਅਦ ਜਿਹੜਾ ਜੇ ਅਕਾਲੀ ਲਹਿਰ ਆਈ ਉਹਦੇ ਵਿੱਚ, ਇਹ ਤੋਂ ਇਲਾਵਾ ਲੈਨਨ, ਸਟਾਲਨ ਔਰ ਜਿਹੜੇ ਕਮਿਊਨਿਸਟ ਆਗੂ ਹੋਏ ਆ, ਜਿਹੜੇ ਚੀਨ ਦੇ ਵੀ ਮੇਰੇ ਖਿਆਲ ਮਾਓ ਜ਼ੇਦੁੰਗ ਕੇ ਸ਼ਾਇਦ ਇਸ ਤਰ੍ਹਾਂ ਦੇ, ਮੈਨੂੰ ਕੋਈ ਨਾਂ ਨਹੀਂ ਬਹੁਤਾ, ਤੋ ਸਾਰਿਆਂ ਦੀਆਂ ਜੀਵਨੀਆਂ, ਸਾਰਿਆਂ ਦੀਆਂ ਕਿਤਾਬਾਂ ਪੜ੍ਹ ਕੇ ਉਹ ਰਾਜਨੀਤੀ ਲਈ ਬਹੁਤ ਹੀ ਮਤਲਬ ਤਿਆਰੀ 'ਚ ਰਹਿੰਦੇ ਸੀ।
ਹੂੰ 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 ਖੁੱਡੀਆਂ ਸਾਹਿਬ, ਜਿੱਥੇ ਹੁਣ ਜ਼ਿਕਰ ਉਹਨਾਂ ਦੇ ਵੇਲੇ ਦੀ ਲੋਕ ਸਭਾ ਚੋਣਾਂ ਦਾ ਹੁੰਦਾ ਵੈ ਔਰ ਅੱਜ ਵੀ ਸੇਮ ਉਹੀ ਹੁਣ ਸਿਨਾਰੀਓ ਫੇਰ ਬਣ ਚੁੱਕਿਆ ਹੋਇਆ। ਇਤਫਾਕਨ ਗੱਲ ਤੁਸੀਂ ਵੀ ਕੀਤੀ ਕਿ ਤੁਹਾਨੂੰ ਵੀ ਵਿਧਾਨ ਸਭਾ 'ਚ 48% ਦੇ ਕਰੀਬ ਜਾਂ 48% ਵੋਟਾਂ ਪਈਆਂ ਨੇ। ਹੁਣ ਦੀਆਂ ਲੋਕ ਸਭਾ ਚੋਣਾਂ ਨੂੰ ਕਿੱਦਾਂ ਵੇਖਦੇ ਹੋ ਔਰ ਖਾਸ ਕਰਕੇ ਬਠਿੰਡਾ ਦੇ ਲੋਕਾਂ ਨੂੰ ਕਿੱਦਾਂ ਵੇਖਦੇ ਹੋ? ਕਿਉਂਕਿ ਜੇਕਰ ਗੱਲ ਕਰੀਏ ਤਾਂ ਬਠਿੰਡਾ ਦੇ ਵਿੱਚ ਜਦੋਂ ਪਹਿਲਾਂ ਸਾਂਸਦ ਰਹੇ ਨੇ, ਉਹਨਾਂ ਨੇ ਦਾਅਵੇ ਤਾਂ ਬਹੁਤ ਕੀਤੇ, ਕਹਿ ਰਹੇ ਨੇ ਕਿ ਕੰਮ ਵੀ ਅਸੀਂ ਬਹੁਤ ਕੀਤੇ ਨੇ, ਲੋਕਾਂ ਦੇ ਲਈ ਪ੍ਰੋਜੈਕਟਸ ਨਵੇਂ ਲੈ ਕੇ ਆਏ, ਸੜਕਾਂ ਦੇ ਜਾਲ ਵਿਛਵਾ ਦਿੱਤੇ, ਸਭ ਕੁਝ ਕੀਤਾ, ਕਹਿੰਦੇ ਇਹ ਸਭ ਕੰਮ ਕਹਿੰਦੇ ਉਹ ਗਿਣਾਉਂਦੇ ਨੇ। ਤੁਹਾਡੀ ਨਜ਼ਰ ਦੇ ਵਿੱਚ ਇਹਨੂੰ ਕਿੱਦਾਂ ਦੇਖਿਆ ਜਾਵੇ ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਗੁਰਮੀਤ ਸਿੰਘ ਖੁੱਡੀਆਂ ਚੁਣੇ ਜਾਂਦੇ ਨੇ ਤਾਂ ਉਹਨਾਂ ਦੇ ਕੀ ਸੁਪਨੇ ਨੇ?
ਵੇਖੋ ਜੀ, ਉਹ ਬਹੁਤ ਲੰਮੇ ਸਮੇਂ ਤੋਂ ਜਿਹੜੀ ਇਹ ਸੀਟ ਹੈ ਅਕਾਲੀ ਦਲ ਦੇ ਪ੍ਰਭਾਵ ਥੱਲੇ ਰਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ। ਹੂੰ
ਧੰਨਾ ਸਿੰਘ ਗੁਲਸ਼ਨ ਜੀ ਹੋਰਾਂ ਤੋਂ ਲੈ ਕੇ ਬਹੁਤ ਸਾਰੇ ਚਤਨ ਸਿੰਘ ਸਮਾਉ ਜਾਂ ਤੇਜਾ ਸਿੰਘ ਦਰਦੀ ਵਰਗੇ ਬਹੁਤ ਸਾਰੇ, ਮੈਨੂੰ ਕਿਉਂਕਿ ਬਹੁਤਾ ਰਿਜ਼ਰਵ ਰਹੀ ਇਹ ਸੀਟ, ਇਹ ਅਕਾਲੀ ਦਲ ਨਾਲ ਸੰਬੰਧਿਤ।
ਹੂੰ ਹੂੰ
ਕਿਸੇ ਵੇਲੇ ਸੰਤ ਫਤਿਹ ਸਿੰਘ ਹੋਰਾਂ ਦੇ ਡਰਾਈਵਰ ਹੀ ਸਰਦਾਰ ਕਿੱਕਰ ਸਿੰਘ ਕਹਿੰਦੇ ਉਹਨਾਂ ਨੂੰ, ਕਿਉਂਕਿ ਪੰਥ ਕਰਕੇ ਲੋਕਾਂ ਨੇ, ਬਠਿੰਡੇ ਦੇ ਲੋਕਾਂ ਨੇ ਉਹਨਾਂ ਨੂੰ ਪਾਰਲੀਮੈਂਟ ਦਾ ਮੈਂਬਰ ਬਣਾਇਆ।
ਹੂੰ ਹੂੰ
ਹਰਸਿਮਰਤ ਪੂਰੀ 15 ਸਾਲ ਤੋਂ ਉੱਥੋਂ ਲੋਕ ਸਭਾ ਵਿੱਚ ਅਗਵਾਈ ਕਰਦੇ ਆ ਰਹੇ ਆ।
ਬਿਲਕੁਲ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਨੂੰਹ ਹੈ। ਪਹਿਲੀ ਵਾਰ ਜਿਹੜੀ ਚੋਣ ਲੋਕਾਂ ਨੇ ਬੜੇ ਚਾਅ ਨਾਲ ਉਹਨਾਂ ਨੂੰ ਵੀ ਉਹਨਾਂ ਦੀ ਨੂੰਹ ਆਈ ਹੈ, ਪਤਾ ਨਹੀਂ ਕੀ ਕਰਨਗੇ, 1.25 ਲੱਖ ਦੇ ਵੋਟ ਨਾਲ।
ਹੂੰ
ਲੋਕ ਉਸ ਤਰ੍ਹਾਂ ਨਹੀਂ ਰਹੇ। ਅੱਜ ਜਿਹੜੀ ਸਥਿਤੀ ਹੋਰ ਤਰ੍ਹਾਂ ਦੀ ਹੈ। ਪਹਿਲਾਂ ਤਾਂ ਬੀਬੀ ਹਰਸਿਮਰਤ ਹੋਰੀ, ਮੈਂ ਸਮਝਦਾ ਵੀ ਉਹਨਾਂ ਨੂੰ ਉਮੀਦਵਾਰ ਬਣ ਜਾਣਾ ਚਾਹੀਦਾ, ਕੋਈ ਗੱਲ ਨਹੀਂ, ਲੋਕਾਂ ਦਾ ਫੈਸਲਾ ਹੋਇਆ ਕਰਦਾ ਤੋ ਮੁਬਾਰਕ ਹੋਵੇ ਬਣਨ, ਸਤਿਕਾਰਯੋਗ ਨੇ।
ਹੂੰ ਹੂੰ ਹੂੰ
ਇਸ ਲਈ ਜਿਹੜਾ ਉਹ ਅਜੇ ਤਾਈਂ ਸਾਹਮਣੇ ਨਹੀਂ ਆ ਰਹੇ, ਪਤਾ ਨਹੀਂ ਕਿਉਂ। ਮੈਨੂੰ ਇੱਕ ਮਹੀਨਾ ਪਹਿਲਾਂ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨ ਦਿੱਤਾ ਸੀ, ਤੋਂ ਮੈਂ ਸਾਰੇ ਹਲਕਿਆਂ 'ਚ ਇੱਕ ਵਾਰੀ ਵਰਕਰਜ਼ ਮੀਟਿੰਗ ਕੁਝ ਪਿੰਡਾਂ ਵਿੱਚ ਜਿਹੜਾ ਆਪਣਾ ਦੌਰਾ ਲਾ ਕੇ ਸ਼ਹਿਰ ਦੀਆਂ ਕੁਝ ਕਲੋਨੀਆਂ ਵਿੱਚ ਜਾ ਕੇ ਆਇਆ, ਮੈਨੂੰ ਬਹੁਤ ਭਰਵਾਂ ਹੁੰਗਾਰਾ ਮਿਲਦਾ।
ਹੂੰ ਹੂੰ ਹੂੰ
ਅਜੇ ਤਾਈਂ ਕੋਈ ਹੋਰ ਦੂਸਰਾ ਉਮੀਦਵਾਰ ਆਇਆ ਨਹੀਂ ਸੀ। ਕੱਲ੍ਹ ਪਰਸੋਂ ਸਰਦਾਰ ਜੀਤ ਮਹਿੰਦਰ ਸਿੰਘ ਆਏ ਨੇ ਔਰ ਨਾਲ ਹੀ ਕੱਲ੍ਹ ਪਰਸੋਂ ਬੀਬੀ ਪਰਮਪਾਲ ਕੌਰ ਜਿਹੜੇ BJP ਵੱਲੋਂ ਆਏ ਆ, ਇੱਕ ਦੂਜੇ ਅੰਮ੍ਰਿਤਸਰ ਅਕਾਲੀ ਦਲ ਵੱਲੋਂ ਸਰਦਾਰ ਲੱਖਾ ਸਿੰਘ ਸਿਧਾਣਾ ਆਏ ਆ।
ਹੂੰ ਹੂੰ ਜੀ। ਲੱਖਾ ਸਿੰਘ ਸਿਧਾਣਾ ਜੀ।
ਔਰ ਮੁਬਾਰਕ ਹੈ, ਹਰ ਇੱਕ ਦਾ ਹੱਕ ਹੈ ਇਲੈਕਸ਼ਨ ਲੜਨੀ।
ਹੂੰ
ਮੈਂ ਆਪਣੀ ਗੱਲ ਲੋਕਾਂ ਦੇ ਅੱਗੇ ਰੱਖੀ ਹੈ, ਮੈਨੂੰ ਬਹੁਤ ਹੁੰਗਾਰਾ ਮਿਲਿਆ।
ਹੂੰ
ਦੂਸਰੇ ਆਪਣੇ ਤੌਰ ਤੇ ਰੱਖਣਗੇ, ਫੈਸਲਾ ਜਨਤਾ ਦੇ ਹੱਥ ਹੋਏਗਾ।
ਹੂੰ ਖੁੱਡੀਆਂ ਸਾਹਿਬ, ਇੱਥੇ ਜਿੱਥੇ ਗੱਲ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਤੁਸੀਂ ਲਗਾਤਾਰ ਜ਼ਿਕਰ ਆਪਾਂ ਕਰ ਰਹੇ ਹਾਂ ਔਰ ਹੁਣ ਮੁੱਖ ਮੰਤਰੀ ਸਾਹਿਬ ਨਾਲ ਵੀ ਜਦੋਂ ਅਸੀਂ ਉਹਨਾਂ ਦੀ ਤਕਰੀਰ ਵੀ ਸੁਣਦੇ ਹਾਂ, ਉਸ ਦੇ ਵਿੱਚ ਵੀ ਅਕਸਰ ਇਸ ਦਾ ਜ਼ਿਕਰ ਹੁੰਦਾ। ਪਰ ਹੁਣੇ ਕੁਝ ਇੱਕ ਦਿਨ ਪਹਿਲਾਂ ਦੇਖਿਆ ਗਿਆ ਕਿ ਜਲੰਧਰ ਦੇ ਵਿੱਚ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਆਗੂ ਉਹ ਆਮ ਆਦਮੀ ਪਾਰਟੀ ਜੁਆਇਨ ਕਰਦਾ, ਠੀਕ ਹੈ ਜੀ, ਮੈਂ ਪਵਨ ਕੁਮਾਰ ਟੀਨੂ ਹੋਣਾ ਦੀ ਗੱਲ ਕਰ ਰਿਹਾ, ਔਰ ਉਹਨਾਂ ਦੇ ਉੱਤੇ ਪਾਰਟੀ ਭਰੋਸਾ ਵੀ ਦੇ ਦਿੰਦੀ ਹੈ ਔਰ ਪਾਰਟੀ ਜਿਹੜੀ ਹੈ ਟਿਕਟ ਵੀ ਦੇ ਦਿੰਦੀ ਹੈ। ਹਾਲਾਂਕਿ ਉੱਥੇ ਹੀ ਉਸੇ ਸੀਟ ਦੇ ਉੱਤੇ ਸੁਸ਼ੀਲ ਕੁਮਾਰ ਰਿੰਕੂ ਨੂੰ ਜਿਤਾਇਆ ਗਿਆ ਸੀ, ਆਮ ਆਦਮੀ ਪਾਰਟੀ ਦਾ ਪੂਰਾ ਜ਼ੋਰ ਲੱਗਿਆ ਸੀਗਾ ਜਲੰਧਰ ਦੇ ਵਿੱਚ, ਮਿਲੀ ਹੋਈ ਟਿਕਟ ਨੂੰ ਛੱਡ ਕੇ ਉਹ ਭਾਜਪਾ ਚਲੇ ਗਏ। ਇਸ ਪੂਰੇ ਸਮੀਕਰਨ ਨੂੰ ਕਿੱਦਾਂ ਵੇਖੀਏ?
ਦੇਖੋ, ਮੈਨੂੰ ਸੁਸ਼ੀਲ ਕੁਮਾਰ ਜੀ ਜਿਹੜੇ ਰਿੰਕੂ, ਮੈਂ ਵੀ ਉਹਨਾਂ ਦੇ ਇਲੈਕਸ਼ਨ ਵਿੱਚ ਗਿਆ ਸੀ।
ਹੂੰ ਜੀ।
ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਸਾਰੀ ਪਾਰਟੀ ਦੇ ਵਰਕਰਾਂ ਨੇ ਦਿਨ ਰਾਤ ਪੂਰਾ ਕੰਮ ਕਰਕੇ ਕਿ ਕਾਂਗਰਸ ਦੀ ਸੀਟ ਹੋਇਆ ਕਰਦੀ ਸੀ ਬਹੁਤ ਲੰਮੇ ਸਮੇਂ ਤੋਂ।
ਹੂੰ ਹੂੰ
ਮੇਰਾ ਖਿਆਲ ਹੋਰ ਪਾਰਟੀ ਉੱਥੋਂ ਕਿਸੇ ਵੇਲੇ ਕਿਤੇ ਗੁਜਰਾਲ ਸਾਹਿਬ ਜਿੱਤੇ ਸੀ, ਨਹੀਂ ਜਿੱਤਣ ਦਿੱਤਾ ਕਾਂਗਰਸ।
ਹੂੰ
ਔਰ ਬਹੁਤਾ ਸਮਾਂ ਇੱਕ ਪਰਿਵਾਰ ਚੌਧਰੀ ਜਿਹੜੇ ਮਾਸਟਰ ਗੁਰਬੰਤਾ ਸਿੰਘ ਜੀ ਜਿਹੜੇ ਮੁਖੀ ਹੁੰਦੇ ਸਨ, ਉਹਨਾਂ ਦੇ ਪਰਿਵਾਰ ਵਿੱਚ ਹੀ ਚੌਧਰੀ ਬਲਵੀਰ, ਚੌਧਰੀ ਸੰਤੋਖ ਸਿੰਘ ਹੋਰੀ ਤੇ ਉਹਨਾਂ ਦੇ ਹੱਥ ਵਿੱਚ ਰਹੀ ਹੈ।
ਹੂੰ ਹੂੰ ਜੀ, ਬਿਲਕੁਲ
ਪਰ ਪਿਛਲੇ ਜਿਹੜਾ, ਕਿਉਂਕਿ 1.5 ਸਾਲ ਉਦੋਂ ਸਰਕਾਰ ਬਣੀ ਹੋਈ ਸੀ, ਸਰਕਾਰ ਦੀ ਲੋਕਾਂ ਪ੍ਰਤੀ ਪਹੁੰਚ, ਸਰਕਾਰ ਦਾ ਲੋਕਾਂ ਪ੍ਰਤੀ ਨਿਆਂ, ਬਿਜਲੀ ਦਾ ਬਿੱਲ ਜਿਹੜਾ ਲੋਕਾਂ ਨੂੰ ਬਹੁਤ ਤੰਗ ਕਰਦਾ ਸੀ, ਪਰੇਸ਼ਾਨ ਕਰਦਾ ਸੀ, ਸਾਰੇ ਲੋਕਾਂ ਲਈ ਵੱਡਾ ਵਰਦਾਨ ਹੋਇਆ ਉਹ ਜਦੋਂ ਜ਼ੀਰੋ ਕੀਤਾ।
ਜੀ। ਹੂੰ
ਫਿਰ ਜੇ ਸਰਕਾਰ ਨੌਕਰੀਆਂ ਦੇਣ ਲੱਗੀ ਪਹਿਲੇ ਸਾਲ, ਉਹਦੇ ਵਿੱਚ ਕੋਈ ਪੱਖਪਾਤ ਨਹੀਂ ਕੀਤਾ ਗਿਆ, ਕੋਈ ਕਿਸੇ ਪੈਸੇ ਦੀ ਚਰਚਾ ਨਹੀਂ ਹੋਈ, ਔਰ ਬੱਚਿਆਂ ਨੂੰ ਉਹਨਾਂ ਦੀ ਆਪਦੀ ਕੀਤੀ ਹੋਈ ਕਮਾਈ, ਮਿਹਨਤ, ਉਹਦਾ ਮੁੱਲ ਪਾ ਕੇ ਕਾਬਲੀਅਤ ਦੇ ਉਹਨਾਂ ਨੂੰ ਨੌਕਰੀਆਂ ਮਿਲੀਆਂ।
ਹੂੰ ਹੂੰ ਹੂੰ
ਇਹਨਾਂ ਗੱਲਾਂ ਨੂੰ Punjab ਵਿੱਚ ਜਿਹੜਾ ਰੋਜ਼ ਦਾ ਲੀਡਰਾਂ ਦਾ ਰਾਜ ਸੀ, ਤੰਗ ਤੰਗ ਪਰੇਸ਼ਾਨ ਥਾਣਿਆਂ ਵਿੱਚ ਕਰਨਾ, ਵਿਰੋਧੀਆਂ ਤੇ ਪਰਚੇ ਦੇਣੇ, ਜਿਵੇਂ ਹੁਣ ਮੋਦੀ ਸਾਹਿਬ ਕਰ ਰਹੇ, ਇਸੇ ਤਰ੍ਹਾਂ ਪੁਰਾਣੇ ਜਿਹੜੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਦਾ ਇਹ ਰੁਝਾਨ ਸੀ, ਉਸ ਤੋਂ ਲੋਕ ਸੌਖੇ ਹੋ ਗਏ ਸਨ।
ਹੂੰ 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 ਹੂੰ
ਉਹਨਾਂ ਨੇ ਇਹ ਵੱਡਾ ਫਤਵਾ ਆਮ ਆਦਮੀ ਪਾਰਟੀ ਨੂੰ ਦਿੱਤਾ ਸੀ।
ਹੂੰ
ਇਹ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਨੂੰ ਮੈਨੂੰ ਨਹੀਂ ਪਤਾ, ਹੋ ਸਕਦਾ ਕਿਉਂਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹਨਾਂ ਕੋਲ ਕਈ ਤੰਤਰ ਹੈ, ਉਹਨਾਂ ਕੋਲੇ ਸੱਪ ਟੂਹੇ ਕਈ ਹੈ ਡੰਗ ਮਾਰਨ ਨੂੰ।
ਹੂੰ ਹੂੰ ਹੂੰ
ਉਹ ਕਿਸੇ ਈਡੀ ਦਾ ਲਾ ਦਿੰਦੇ ਆ, ਕਿਸੇ ਨੂੰ ਇਨਕਮ ਟੈਕਸ ਦਾ ਲਾ ਦਿੰਦੇ ਆ, ਕਿਸੇ ਨੂੰ ਹੁਣ CBI ਤਾਂ ਭਰਿੰਡ ਵਾਂਗੂ ਹੀ ਲਾ ਲਓ, ਉਸ ਦਾ ਵੀ ਡੰਗ ਮਾਰਨਾ ਚਾਹੁੰਦੇ ਆ।
ਹੂੰ ਹੂੰ ਪੱਕੀ ਰੱਖ ਦਿੱਤੀ। ਹੂੰ
ਤੋ ਹੋ ਸਕਦਾ ਕੋਈ ਇਹੋ ਜਿਹੀ ਗੱਲ ਵੀ ਉਹਨਾਂ ਦੇ ਜ਼ਿਹਨ ਵਿੱਚ ਪਾ ਦਿੱਤੀ ਹੋਵੇ, ਮੈਨੂੰ ਨਹੀਂ ਪਤਾ ਉਹ ਕਿਸ ਗੱਲੋਂ ਸਾਡੀ ਪਾਰਟੀ ਨੂੰ ਛੱਡ ਕੇ ਉਹ ਉੱਧਰ ਗਏ ਨੇ।
ਹੂੰ ਹੂੰ ਹੂੰ
ਔਰ ਜਿਹੜੇ ਪਵਨ ਕੁਮਾਰ ਟੀਨੂ ਨੇ, ਉਹਨਾਂ ਨੂੰ ਜੇ ਸਰਦਾਰ ਭਗਵੰਤ ਅੱਜ ਵੀ ਉਹਨਾਂ ਨੇ ਕਿਹਾ ਵੀ ਮੈਨੂੰ ਇਹਨਾਂ ਦੀਆਂ ਨੀਤੀਆਂ ਚੰਗੀਆਂ ਲੱਗੀਆਂ, ਔਰ ਜਿਹੜਾ ਦੱਬੇ ਕੁਚਲੇ ਤੇ ਗਰੀਬ ਲੋਕਾਂ ਨਾਲ ਬੰਦਾ ਖੜਦਾ, ਕਿਉਂ ਨਾ ਉਹਦੀ ਇਮਦਾਦ, ਕਿਉਂਕਿ ਸਕੂਲਾਂ ਦਾ ਹਾਲਾਤ, ਪਿੰਡਾਂ ਵਿੱਚ ਆਮ ਆਦਮੀ ਕਲੀਨਿਕ ਉਹ ਗਰੀਬ ਤੇ ਛੋਟੇ ਲੋਕਾਂ ਲਈ ਕੰਮ ਆ ਰਹੇ ਹੈ, ਇਸ ਲਈ ਲੋਕ ਇੱਧਰਲੇ ਪਾਸੇ ਰੁਝਾਨ ਕਰਦੇ ਆ ਵੀ ਅਸੀਂ ਆਪਣੇ Punjab ਨੂੰ ਬਚਾ ਕੇ ਰੱਖੀਏ, Punjab ਨੂੰ ਉਹ ਲੋਕ ਲੀਡ ਕਰਨ ਜਿਹੜੇ ਆਪ ਬੇਈਮਾਨ ਨਾ ਹੋਣ, ਜਿਹੜੇ ਰਿਸ਼ਵਤਖੋਰੀ ਤੋਂ ਦੂਰ ਰਹਿਣ, ਜਿਹੜੇ ਧੱਕਾ ਚੋਰੀ ਤੋਂ ਦੂਰ ਰਹਿਣ।
ਹੂੰ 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 ਹੂੰ
ਸੋ ਸਾਡਾ ਇਸ ਕਰਕੇ ਬਹੁਤ ਵੱਡਾ Punjab ਦੇ ਲੋਕਾਂ 'ਤੇ ਆਸ ਤੇ ਉਮੀਦ ਹੈ ਕਿ ਜਿਹੜਾ ਇਹ ਲੋਕ ਸਭਾ 2024 ਦਾ ਇਹ ਫਤਵਾ ਸਾਡੇ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਮਾਨ ਦੇ ਹੱਕ ਵਿੱਚ, ਕੇਜਰੀਵਾਲ ਜੀ ਦੇ ਹੱਕ ਵਿੱਚ ਦੇਣ।
ਇਹਦੇ ਨਾਲ ਖੁੱਡੀਆਂ ਸਾਹਿਬ, ਬਾਕੀ ਪਾਰਟੀਆਂ ਨੂੰ ਕਿਤੇ ਨਾ ਕਿਤੇ ਸਵਾਲ ਚੱਕਣ ਦਾ ਮੌਕਾ ਮਿਲ ਗਿਆ। ਬਾਕੀ ਪਾਰਟੀਆਂ ਕਹਿ ਰਹੀਆਂ, ਕਹਿੰਦੇ ਕਿ ਜਿਹੜਾ ਇੱਕ ਸਿੱਧਾ ਵਰਡ ਉਹਨਾਂ ਨੇ ਯੂਜ਼ ਕੀਤਾ, ਜਿਹੜਾ ਗੰਦ ਬਾਕੀ ਪਾਰਟੀਆਂ ਚੋਂ ਕੱਢਿਆ ਜਾਂਦਾ ਉਹ ਆਮ ਆਦਮੀ ਪਾਰਟੀ ਆਪਣੇ 'ਚ ਲੈ ਰਹੀ ਹੈ। ਉਹ ਸਿੱਧੇ ਤੌਰ ਤੇ ਇਹ ਵੀ ਉਹ ਸਵਾਲ ਚੱਕ ਰਹੇ ਨੇ, ਕਹਿੰਦੇ ਕਿ ਭਾਵੇਂ ਫਿਰ ਗੁਰਪ੍ਰੀਤ ਸਿੰਘ ਜੀਪੀ ਦਾ ਨਾਂ ਹੋਵੇ, ਹੋਰ ਜਿਹੜੇ ਲੀਡਰ ਆਏ ਨੇ।
ਮੈਂ ਇੱਕ ਬੇਨਤੀ ਕਰਦਾ ਗੁਰਪ੍ਰੀਤ ਜੀਪੀ ਠੀਕ ਹੈ, ਕਾਂਗਰਸ ਵੱਲੋਂ ਉਹ ਵਿਧਾਨਕਾਰ ਸੀਗੇ, ਮੈਂ ਵੀ ਕਿਸੇ ਵੇਲੇ ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ ਹੁੰਦਾ ਸੀ, ਬਹੁਤ ਵਧੀਆ ਤੇ ਨਿਮਰ ਇਨਸਾਨ ਔਰ ਕੋਈ ਉਹਦੇ ਦਾਗ ਨਹੀਂ।
ਜੀ,
ਕਈ ਵਾਰੀ ਅਗਲਾ ਸਿਆਸਤ 'ਚ ਕਿਸੇ ਨਾ ਕਿਸੇ ਪਾਰਟੀ 'ਚ ਇੱਕ ਵਾਰੀ ਰਲਦਾ ਤੇ ਉਹਦੇ ਵਿੱਚ ਤੁਰਿਆ ਆਉਂਦਾ। ਜਿਹੜੇ ਪਵਨ ਕੁਮਾਰ ਟੀਨੂ ਹੈ, ਇੱਕ ਤੇ BSP ਚੋਂ ਆਏ ਸਨ ਔਰ ਗਰੀਬਾਂ ਦੀ ਗੱਲ ਨੂੰ ਬਹੁਤ ਦਰਦ ਨੂੰ ਉਹਨਾਂ ਨੂੰ ਜਾਣਦੇ ਚੱਕਦੇ, ਉਹਨਾਂ ਨੇ ਸਮਝ ਲਿਆ ਔਰ ਉਹਨਾਂ ਤੇ ਵੀ ਮੇਰੇ ਜਿਹੜੇ ਵੇਖਣ ਸੁਣਨ 'ਚ ਉਹਨਾਂ ਤੇ ਕੋਈ ਦਾਗ ਨਹੀਂ। ਸੋ ਜੇ ਸਾਫ਼ ਸੁਥਰੇ ਬੰਦੇ ਸਾਫ਼ ਸੁਥਰੀ ਰਾਜਨੀਤੀ ਕਰਦੇ ਆ, ਲੋਕਾਂ ਦੀ ਲੀਡ ਕਰ ਸਕਦੇ, ਲੋਕਾਂ ਲਈ ਉਹ ਚੰਗੇ ਸਾਬਤ ਹੋ ਸਕਦੇ ਆ, ਸੇਵਾਦਾਰ ਹੋ ਸਕਦੇ ਆ, ਤੋ ਮੈਂ ਨਹੀਂ ਸਮਝਦਾ ਕੋਈ ਇਸ ਨੂੰ ਗੰਦ ਨਹੀਂ ਕਿਹਾ ਜਾ ਸਕਦਾ। ਜੇ ਕੋਈ ਵੱਡਾ ਇਲਜ਼ਾਮ ਲੱਗਿਆ ਤਾਂ ਤੁਸੀਂ ਉਸ ਨੂੰ ਦੱਸ ਸਕਦੇ ਆ ਵੀ ਇਹ ਉਹ ਲੋਕ ਨੇ।
ਖੁੱਡੀਆਂ ਸਾਹਿਬ, ਅਰਵਿੰਦ ਕੇਜਰੀਵਾਲ ਫਿਲਹਾਲ ਜੇਲ੍ਹ ਦੇ ਵਿੱਚ ਨੇ, ਲਗਾਤਾਰ ਉਹਨਾਂ ਦੀ ਸੁਣਵਾਈ ਜਿਹੜੀ ਆ ਹੋ ਰਹੀ ਹੈ, ਪਰ ਹਾਲੇ ਤੱਕ ਜੇਲ੍ਹ ਤੋਂ ਬਾਹਰ ਨਹੀਂ ਆ ਪਾ ਰਹੇ। ਲੱਗਦਾ ਕਿ ਇਸ ਦਾ ਅਸਰ ਐਤਕੀ ਲੋਕ ਸਭਾ ਚੋਣਾਂ ਦੇ, ਕਿਉਂਕਿ ਇਹ ਚੋਣਾਂ ਇਕੱਲੇ Punjab ਦੀਆਂ ਨਹੀਂ ਪੂਰੇ ਭਾਰਤ ਦੀਆਂ ਚੋਣਾਂ ਨੇ, ਔਰ ਕੀ ਲੱਗਦਾ ਇਸ ਦਾ ਅਸਰ ਕਿਸ ਤਰੀਕੇ ਪਏਗਾ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਹੀ ਨੇ ਹੁਣ ਅਜਿਹੇ ਚਿਹਰਾ ਰਹਿ ਗਿਆ ਜਿਹੜਾ ਸ਼ਾਇਦ ਕੁਰੂਕਸ਼ੇਤਰ ਵੀ ਜਾ ਕੇ ਆਏ, ਅਸਾਮ ਵੀ ਜਾ ਕੇ ਆਏ ਔਰ ਗੁਜਰਾਤ ਵੀ ਜਾ ਕੇ ਆਏ।
ਜਿਹੜਾ ਕੇਜਰੀਵਾਲ ਜੀ ਹੋਰਾਂ ਨੂੰ ਗ੍ਰਿਫਤਾਰ ਕਰ ਲੈਣਾ, ਪਹਿਲਾਂ ਮਨੀਸ਼ ਸਿਸੋਦੀਆ ਔਰ ਸਤਿੰਦਰ ਜੈਨ ਹੋਰਾਂ ਨੂੰ, ਉਹਨਾਂ ਦੇ ਨਾਲ ਹੀ ਸੰਜੇ ਸਿੰਘ ਜੀ ਹੋਰਾਂ ਨੂੰ, ਰਾਜ ਸਭਾ ਦੇ ਮੈਂਬਰ ਆ, ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ ਮੋਦੀ ਦੀ ਸਰਕਾਰ ਵੱਲੋਂ। ਕਦੇ ਮੋਦੀ ਵੱਲੋਂ ਲੋਕਾਂ ਨਾਲ ਜਿਹੜਾ ਇਹ ਕੀਤਾ ਜਾਂਦਾ ਸੀ ਕਿ ਵੀ ਮੈਂ ਤੁਹਾਨੂੰ ਬਹੁਤ ਵਧੀਆ ਰਾਜ ਭਾਗ ਦੇਵਾਂਗਾ, ਮੈਂ ਤੁਹਾਡਾ। ਇਸੇ ਤਰ੍ਹਾਂ ਕਦੇ ਇੰਦਰਾ ਗਾਂਧੀ ਜੀ ਨੇ ਤਾਨਾਸ਼ਾਹ ਬਣ ਕੇ ਲੋਕਾਂ ਨੂੰ ਆਪਣੇ ਥੱਲੇ ਦਬਾਉਣਾ ਚਾਹਿਆ ਤੇ ਮੋਦੀ ਵੀ ਹੁਣ ਉਸੇ ਤਰ੍ਹਾਂ ਚਾਹੁੰਦਾ ਹੈ। ਉਹਦਾ ਵਹਿਮ ਹੈ, ਵਹਿਮ ਟੁੱਟ ਜਾਊਗਾ। ਸਗੋਂ ਜਦੋਂ ਲੀਡਰਾਂ ਨੂੰ ਫੜਿਆ ਗਿਆ, ਪਾਰਟੀ ਨੂੰ ਆਪਦੇ ਜਣੇ ਤਾਂ ਲੀਡਰਲੈਸ ਕਰਨਾ ਚਾਹੁੰਦਾ ਸੀ ਮੋਦੀ, ਪਰ ਲੋਕਾਂ ਵਿੱਚ ਰੋਸ ਜਾ ਕੇ ਸਗੋਂ ਪਾਰਟੀ ਤਕੜੀ ਹੋ ਕੇ ਨਿਕਲੀ।
ਤੇ ਫਿਰ ਹੁਣ ਆਉਣ ਦੇ ਸਮੇਂ ਦੇ, ਕਿਉਂਕਿ ਦੇਖੋ ਮੀਟਿੰਗ ਲਗਾਤਾਰ ਹੋ ਰਹੀ ਹੈ, ਮੁੱਖ ਮੰਤਰੀ ਸਾਹਿਬ ਵੀ ਮੀਟਿੰਗਾਂ ਲਗਾਤਾਰ ਲੈ ਰਹੇ ਨੇ, ਲੋਕਾਂ ਦੇ ਵਿੱਚ ਕਿਸ ਤਰੀਕੇ ਕੰਮਾਂ ਨੂੰ ਲੈ ਕੇ ਜਾ ਰਹੇ ਹੋ? ਕਿਉਂਕਿ ਜਿੱਥੇ ਤੱਕ ਗੱਲ ਕੀਤੀ ਜਾਂਦੀ ਫ੍ਰੀ ਬਿਜਲੀ ਦੀ ਗੱਲ ਹੁੰਦੀ ਹੈ, ਸਕੂਲ ਆਫ ਐਮੀਨੈਂਸ ਦੀ ਗੱਲ ਹੁੰਦੀ ਹੈ ਜਾਂ ਹੋਰ ਵੀ ਜਿਹੜੇ ਕੰਮ ਜਿਹੜੇ ਸਰਕਾਰ ਵੱਲੋਂ ਕੀਤੇ ਗਏ ਨੇ, ਹਾਲਾਂਕਿ ਵਿਰੋਧੀ ਧਿਰ ਉਹਨਾਂ ਕੰਮਾਂ ਤੇ ਵੀ ਲਗਾਤਾਰ ਸਵਾਲ ਚੱਕ ਰਹੀ। ਕਹਿੰਦੇ ਕਿ ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ, ਕਹਿੰਦੇ ਕਿ ਪੁਰਾਣੀ ਬਿਲਡਿੰਗਾਂ ਦੇ ਉੱਤੇ ਸਿਰਫ ਨਾਮ ਬਦਲ ਦਿੱਤਾ, ਰੰਗ ਰੋਗਨ ਕਰ ਦਿੱਤਾ, ਸਕੂਲ ਆਫ ਐਮੀਨੈਂਸ ਬਣਾ ਦਿੱਤਾ।
ਦੇਖੋ,
ਇਹੋ ਜਿਹੇ ਸਿੱਧੇ ਦੋਸ਼ ਵਿਰੋਧੀ ਲਗਾ ਰਹੇ ਨੇ।
ਨਹੀਂ, ਉਹਨਾਂ ਦੇ ਦੋਸ਼ ਜਿਹੜੇ ਹੈਗੇ ਆ ਉਹਨਾਂ ਨੇ ਲਾਉਣਾ ਹੈ, ਉਹਨਾਂ ਕੋਲੇ ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਮੈਂ ਇਸ ਗੱਲ ਨੂੰ, ਕਿਉਂਕਿ ਸਕੂਲ ਉਹੀ ਹੈ ਜਿਹੜੇ ਸੈਂਟਰਲ ਏਰੀਏ 'ਚ ਸੀ, ਉਹਨਾਂ ਨੂੰ ਉਹਨਾਂ ਦੀ ਨਵੀਂ ਬਿਲਡਿੰਗ ਵੀ ਬਣਾ ਦਿੱਤੀ ਜਾਊਗੀ।
ਜੀ ਜੀ
ਸਾਡੇ ਜਿਵੇਂ ਲੰਬੀ ਸੀ, ਉਹਦਾ ਸਾਰਾ ਬਿਲਡਿੰਗ ਦਾ ਨਵਾਂ ਕਰਨਾ ਅਤੇ ਉਹਨਾਂ ਸਕੂਲਾਂ ਵਾਲੇ ਥਾਂ ਹੀ ਸਕੂਲ ਬਣਾਉਣੇ ਸੀ ਜਿਹੜੇ ਸਕੂਲ ਇੱਕ ਨਾ ਵਿਲੱਖਣ ਹੈ ਕਿ ਜਿਹੜਾ ਸਾਡਾ ਬੱਚਾ 10ਵੀਂ ਪਾਸ ਚੰਗੇ ਨੰਬਰਾਂ 'ਚ ਕਰਕੇ ਆਉਂਦਾ, ਉਹਨੂੰ ਕਈ ਵਾਰੀ ਨਾ ਦੂਰ ਕਾਲਜਾਂ 'ਚ, ਦੂਰ ਸਕੂਲਾਂ 'ਚ ਜਾਣਾ ਪੈਂਦਾ ਵੀ ਮੈਨੂੰ ਕੋਈ ਜਿਹੜੀ ਪੜ੍ਹਾਈ ਚੰਗੀ ਹੋਵੇ।
ਹੂੰ ਜੀ ਹੂੰ
ਉਹ ਸਾਡਾ ਜਿਹੜਾ ਸਕੂਲ ਹੈ ਐਮੀਨੈਂਸ, ਉਹਦੇ 'ਚ ਵਧੀਆ ਪੜ੍ਹਾਈ, ਬੱਚਾ ਇੱਕ ਤਿਆਰ ਹੋ ਜੂ ਚੰਗੇ ਪਾਸੇ ਕਿਸੇ ਜੋਬ ਨੂੰ ਜਾਣ ਲਈ, ਉਹਦੀ ਤਿਆਰੀ ਇੰਨੀ ਕਰਵਾ ਦਿੱਤੀ, ਉਹਦੀ ਨੀਂਹ ਐਡੀ ਵਧੀਆ ਬਣਾ ਦਿੱਤੀ ਜਾਣੀ ਹੈ ਅਤੇ ਉਹਦੀ ਲੋੜ ਵੀ ਹੈ, ਕਿਉਂਕਿ ਸਾਨੂੰ ਆਉਣ ਵਾਲੇ ਸਮੇਂ 'ਚ ਆਪਦੇ Punjab ਦੇ ਚੰਗੇ ਬੱਚੇ ਪਿੰਡਾਂ ਦੇ ਜਿਹੜੇ ਦੁੱਖਾਂ ਨੂੰ ਜਾਣਦੇ ਆ, ਉਹ ਅਫਸਰਸ਼ਾਹੀ ਵਿੱਚ ਵੀ ਆਉਣ, ਉਹ ਚੰਗੇ ਨੌਕਰੀਆਂ ਵੀ ਲੈ ਸਕਣ।
ਹੂੰ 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 ਹੂੰ
ਉਹਦੇ 'ਤੇ ਉਹਨਾਂ ਨੂੰ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਸਕੂਲ ਜਿੱਥੇ ਵੀ ਬਣਿਆ, ਜਿਵੇਂ ਵੀ ਬਣਿਆ, ਉਹ ਲੋਕਾਂ ਦੇ ਲਈ ਬਣਿਆ।
ਹੂੰ ਆਰਡੀਐਫ ਦੇ ਪੈਸੇ ਦਾ ਲਗਾਤਾਰ ਜ਼ਿਕਰ ਹੁੰਦਾ ਸੀਗਾ ਕਿ ਕੇਂਦਰ ਤੋਂ ਪੈਸਾ ਨਹੀਂ ਆਇਆ, ਐਨਐਚਐਮ ਦੇ ਪੈਸੇ ਦਾ ਲਗਾਤਾਰ ਜ਼ਿਕਰ ਹੁੰਦਾ ਸੀ, ਕਹਿੰਦੇ ਉਹ ਕੇਂਦਰ ਤੋਂ ਨਹੀਂ ਆਇਆ। ਤੇ ਜੇਕਰ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਉਹ ਕੇਂਦਰ ਤੱਕ ਪਹੁੰਚ ਜਾਂਦੇ ਨੇ ਜਾਂ ਫਿਰ ਲੋਕ ਸਭਾ ਤੱਕ ਪਹੁੰਚ ਜਾਂਦੇ ਨੇ, ਕਿਸ ਤਰੀਕੇ ਨਾਲ ਕੋਸ਼ਿਸ਼ਾਂ ਰਹਿਣਗੀਆਂ? ਕਿਉਂਕਿ ਇਹ ਦੋਸ਼ ਉਦੋਂ ਤੱਕ ਸੰਭਵ ਸੀਗੇ ਜਦੋਂ ਤੱਕ ਲੋਕ ਸਭਾ ਤੱਕ ਨਹੀਂ ਪਹੁੰਚੇ ਸੀਗੇ, ਤੇ ਜੇ ਹੁਣ ਪਹੁੰਚ ਜਾਂਦੇ ਹੋ, ਲੱਗਦਾ ਕਿ ਇਹ ਕੰਮ ਕਰਨੇ ਸੌਖੇ ਹੋ ਜਾਣਗੇ?
ਕਿਉਂਕਿ ਲੋਕ ਸਭਾ ਵਿੱਚ ਸਾਡਾ ਕੋਈ ਇਹ ਰੌਲਾ ਪਿਆ ਹੀ ਕਈ ਗੱਲਾਂ ਪ੍ਰਾਪਤ ਹੁੰਦੀਆਂ।
ਹੂੰ ਹੂੰ
ਅਸੀਂ ਆਪਣੇ ਲੋਕਾਂ ਦੇ ਨਾਲ ਖੜਾਂਗੇ, ਲੋਕਾਂ ਦੀ ਗੱਲ ਕਰਾਂਗੇ।
ਹੂੰ
ਜਿਹੜੇ ਸਿਆਣੇ, ਚਾਹੇ ਕੋਈ ਵੀ ਪਾਰਟੀ ਰਾਜ ਕਰਦੀ ਹੋਵੇ, ਵੈਸੇ ਤਾਂ ਮੋਦੀ ਸਾਹਿਬ ਹੋਰਾਂ ਦਾ ਹੁਣ ਐਤਕੀ ਹੋਪ ਨਹੀਂ, ਚਾਹੇ ਤੁਸੀਂ ਆਪ ਵੀ ਦੇਖਦੇ ਹੋ ਸਰਕਾਰ ਬਣਨੀ ਉਹਨਾਂ ਦੀ ਹੈ ਜਿਨ੍ਹਾਂ ਨੇ ਫੰਡ ਆਪੇ ਰਿਲੀਜ਼ ਕਰ ਦੇਣੇ, ਕੋਈ ਬਹੁਤਾ ਫਰਕ ਨਹੀਂ ਪੈਣਾ।
ਹੂੰ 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 ਹੂੰ
ਜੇ ਫਿਰ ਵੀ ਖੁਦਾ ਨਾ ਖਾਸਤਾ ਇਹੋ ਜਿਹੀ ਗੱਲ ਹੋਵੇ, ਸਾਰੇ ਹੀ ਵਜ਼ੀਰ ਨਹੀਂ ਮਾੜੇ ਹੁੰਦੇ, ਸਾਰੇ ਲੋਕ ਨਹੀਂ, ਉਹਦੇ ਕੋਲੇ ਜਾ ਕੇ ਅਸੀਂ ਆਪਣੀ ਪਹੁੰਚ ਕਰਕੇ ਵੀ ਸਾਡਾ ਜਿਹੜਾ ਬਣਦਾ ਹੱਕ ਹੈ Punjab ਦਾ, ਉਹ ਕਿਉਂ ਰੱਖਿਆ ਜਾਂਦਾ ਔਰ ਉਹ ਜਿਹੜਾ ਅਸੀਂ ਲੈ ਕੇ ਆਵਾਂਗੇ।
ਹੂੰ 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 Punjab ਦੇ ਕਿਸਾਨ ਹੱਲੇ ਵੀ ਬਾਰਡਰ ਦੇ ਉੱਤੇ ਤੈਨਾਤ ਨੇ। ਸ਼ੰਭੂ ਬਾਰਡਰ ਦੀ ਗੱਲ ਕਰੀਏ, ਖਨੌਰੀ ਬਾਰਡਰ ਦੀ ਗੱਲ ਕਰੀਏ, ਹਾਲਾਂਕਿ ਤੁਹਾਡੇ ਵੱਲੋਂ, ਸੀਐਮ ਸਾਹਿਬ ਵੱਲੋਂ ਜਿਹੜਾ ਲਗਾਤਾਰ ਬੈਠਕਾਂ ਵੀ ਕਰਾਈਆਂ ਗਈਆਂ, ਪਰ ਨਤੀਜਾ ਸਾਹਮਣੇ ਨਹੀਂ ਆਇਆ। ਕੇਂਦਰ ਨੇ ਲਗਾਤਾਰ ਅੱਥਰੂ ਗੈਸ ਦੇ ਗੋਲੇ ਵੀ ਵਰਾਏ, ਸਭ ਕੁਝ ਹੋਇਆ, ਉਸ ਨੂੰ ਕਿੱਦਾਂ ਦੇਖਦੇ ਹੋ? ਹਾਲਾਂਕਿ ਕੇਂਦਰ ਇਹ ਗੱਲ ਕਹਿੰਦਾ ਫਿਰ ਵੀ ਅਸੀਂ ਕਿਸਾਨਾਂ ਦੇ ਹਮਾਇਤੀ ਹਾਂ ਔਰ ਕਿਸਾਨਾਂ ਬਾਰੇ ਹੀ ਗੱਲ ਕਰਦੇ ਹਾਂ।
ਇਹ ਜਿਹੜਾ 20 ਵਿੱਚ ਆਇਆ ਸੀ ਹੋਂਦ ਵਿੱਚ ਜਿਹੜੀ ਐਜੀਟੇਸ਼ਨ, ਕਿਸਾਨ ਐਜੀਟੇਸ਼ਨ ਆਈ ਸੀ, ਜਦੋਂ ਮੋਦੀ ਦੇ ਨਾਲ ਹੀ ਜਿਹਦੇ ਨਾਲ ਸੁਭਾਵਨਾ ਬਣਦੀ ਆ ਵੀ ਉਹ ਕੈਂਡੀਡੇਟ ਹੋਣਗੇ ਬੀਬਾ ਹਰਸਿਮਰਤ, ਕਿਸਾਨਾਂ ਦੇ ਜਿਹੜੇ ਗਲ ਘੁੱਟਣ ਵਾਸਤੇ, ਉਹਨਾਂ ਦੇ ਹੱਕ ਖੋਹਣ ਵਾਸਤੇ ਤਿੰਨ ਕਾਲੇ ਕਾਨੂੰਨ ਉਹਨਾਂ ਲੋਕਾਂ ਨੇ ਪਾਸ ਕਰ ਲਏ ਸੀ।
ਹੂੰ ਜੀ। ਹੂੰ ਹੂੰ
ਉਹਦੇ ਵਿੱਚ ਬੀਬੀ ਹਰਸਿਮਰਤ ਵੀ ਵਜ਼ੀਰ ਦੇ ਹੁੰਦਿਆਂ ਵਿੱਚ ਹਾਜ਼ਰ ਸੀ।
ਹੂੰ ਹੂੰ
ਸੋ ਉਹ ਜਿਹੜਾ ਕਿਸਾਨਾਂ ਨਾਲ, ਔਰ ਜਿਹੜੇ ਇੱਕ ਭਗਤ ਹੁੰਦਾ ਕਿਸਾਨ, ਜਿਹੜਾ ਦਾਣਾ ਪਾਣੀ ਪੈਦਾ ਕਰਕੇ ਦਿੰਦਾ ਤੇ ਲੋਕ ਉਹਨੂੰ ਖਾਂਦੇ ਆ, ਆਪਦੀ ਭੁੱਖ ਮਿਟਾਉਂਦੇ ਆ,
ਹੂੰ ਹੂੰ
ਉਸ ਭਗਤ ਨਾਲ ਜੇ ਸਰਕਾਰਾਂ ਖਹਿਣਗੀਆਂ ਤਾਂ ਮੋਦੀ ਦੇ ਖੱਫਣ ਤੇ ਕਿੱਲ ਕਿਸਾਨਾਂ ਕਰਕੇ ਗੱਡਿਆ ਜਾਣਾ।
ਹੂੰ ਹੂੰ ਤੇ ਫਿਰ ਹੁਣ ਲੱਗਦਾ ਕਿ ਜਦੋਂ ਤੁਸੀਂ ਲੋਕਾਂ 'ਚ ਜਾ ਰਹੇ ਹੋ, ਲੋਕ ਤੁਹਾਨੂੰ ਜਿਹੜੇ ਕੰਮ ਕੀਤੇ ਨੇ ਸਰਕਾਰ ਨੇ, ਜਦੋਂ ਤੁਸੀਂ ਉਹਨਾਂ ਨੂੰ ਦੱਸਦੇ ਹੋਵੋਗੇ, ਉਸ ਦੇ ਅੱਗੇ ਕਾਊਂਟਰ ਸਵਾਲ ਵੀ ਕਰਦੇ, ਲੋਕਾਂ ਦਾ ਹੱਕ ਹੈ, ਉਹ ਸ਼ਾਇਦ ਕਰਦੇ ਵੀ ਹੋਣਗੇ।
ਵੇਖੋ, ਲੋਕ ਸਾਨੂੰ ਬਹੁਤ ਇੱਜ਼ਤ ਮਾਣ ਦਿੰਦੇ ਆ ਤੇ ਉਹਨਾਂ ਦਾ ਫਰਜ਼ ਆ ਉਹਦਾ ਸਵਾਲ ਕਰਨ।
ਹੂੰ
ਸਵਾਲ ਦੇ ਵਿੱਚੋਂ ਕਈਆਂ ਦਾ ਸਮੱਸਿਆ ਹੱਲ ਵੀ ਹੋ ਜਾਂਦੀ ਹੈ।
ਹੂੰ
ਕਈ ਵਾਰੀ ਸਾਨੂੰ ਬਾਹਰ ਇਸ ਗੱਲ ਦਾ ਪਤਾ ਨਹੀਂ ਹੁੰਦਾ ਕਿਉਂਕਿ ਸਥਾਨਕ ਲੋੜ ਉੱਥੋਂ ਦੀ ਵੀ ਕੀ ਹੈ, ਕਿਹੜੇ ਬੰਦੇ ਨੇ ਵਿਗਾੜੀ ਹੈ, ਉਸ ਗੱਲ ਦਾ ਪਤਾ ਲੱਗ ਜਾਂਦਾ।
ਹੂੰ
ਉਹ ਚੰਗੀ ਗੱਲ ਹੈ, ਸਾਨੂੰ ਜੇ ਕੋਈ ਦੱਸੂਗਾ ਤਾਂ ਉਹਦੇ ਵਿੱਚੋਂ ਕੁਛ ਨਾ ਕੁਛ ਜ਼ਰੂਰ ਨਿਕਲੂਗਾ ਅਤੇ ਉਹਦਾ ਆਪਾਂ ਹੱਲ ਵੀ ਕੱਢਣ ਦੇ ਯਤਨ ਕਰਾਂਗੇ। ਹਰ ਇੱਕ ਚੀਜ਼ ਦਾ ਹੱਲ ਬੈਠਕ ਹੈ, ਹਰ ਇੱਕ ਚੀਜ਼ ਦਾ ਹੱਲ ਗੱਲਬਾਤ ਹੈ, ਹਰ ਇੱਕ ਚੀਜ਼ ਦਾ ਜਿਹੜਾ ਹੱਲ ਹੈ ਉਹ ਸਲਾਹ ਮਸ਼ਵਰਾ ਹੈ।
ਹੂੰ ਹੂੰ ਗੁਰਮੀਤ ਸਿੰਘ ਖੁੱਡੀਆਂ ਕਿੱਦਾਂ ਦੇਖਦੇ ਨੇ ਲੋਕ ਸਭਾ ਦੀਆਂ ਚੋਣਾਂ ਨੂੰ? ਕੀ ਲੱਗਦਾ ਹੈ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਰਹੂਗਾ? ਔਰ ਸਭ ਤੋਂ ਵੱਡਾ ਸਵਾਲ ਲੱਗਦਾ ਕੀ ਹੈ ਕਿ ਲੋਕ ਤੁਹਾਡੀ ਕਿਹੜੀ ਇਮੇਜ ਨੂੰ ਦੇਖਣਗੇ? ਕੀ ਤੁਹਾਡੀ ਜਿਹੜੀ ਪਰਿਵਾਰਿਕ ਇਮੇਜ ਚੱਲਦੀ ਆ ਰਹੀ ਹੈ ਉਹਨੂੰ ਵੇਖਣਗੇ, ਕੀ ਸਰਕਾਰ ਵੱਲੋਂ ਜਿਹੜੇ ਕੰਮ ਕੀਤੇ ਗਏ ਨੇ ਉਹਨੂੰ ਵੇਖਣਗੇ, ਕਿਸ ਚੀਜ਼ ਨੂੰ ਜ਼ਿਆਦਾ ਲੋਕ ਵੇਖਣਗੇ? ਕਿਉਂ
ਵੇਖੋ ਜੀ, ਮੇਰੇ ਵਾਸਤੇ ਪਹਿਲਾਂ ਮੇਰੇ ਪੂਜਨੀਕ ਪਿਤਾ ਜੀ ਜਥੇਦਾਰ ਜਗਦੇਵ ਸਿੰਘ ਖੁੱਡੀਆਂ, ਉਹਨਾਂ ਦੀ ਸ਼ਖਸੀਅਤ, ਉਹਨਾਂ ਪ੍ਰਤੀ ਲੋਕਾਂ ਦਾ ਪਿਆਰ, ਸਨਮਾਨ, ਸਤਿਕਾਰ, ਉਸ ਕਰਕੇ ਮੇਰੇ ਸਿਰ 'ਤੇ ਬਹੁਤ ਵੱਡਾ ਹੱਥ ਉਹ ਲੋਕ ਰੱਖਦੇ ਆ।
ਹੂੰ ਜੀ। ਹੂੰ ਹੂੰ ਹੂੰ
ਪਾਰਟੀ, ਇਮਾਨਦਾਰੀ ਔਰ ਕੰਮਕਾਰ।
ਹੂੰ
ਮੇਰਾ 9-10 ਮਹੀਨੇ ਵਜ਼ੀਰ ਰਹਿਣਾ, ਵਜ਼ੀਰ ਰਹਿ ਕੇ ਵੀ ਲੋਕਾਂ ਨੇ ਮੇਰੇ ਕੰਮਾਂ ਕਾਰਾਂ ਨੂੰ ਵੇਖ ਕੇ, ਔਰ ਵਿਰੋਧੀ ਮੇਰੇ 'ਤੇ ਬਹੁਤ ਵੀ ਇਸ ਬੰਦੇ ਦਾ ਕੋਈ ਨਾ ਕੋਈ ਕਿਵੇਂ ਨਾ ਕਿਵੇਂ ਅਸੀਂ ਮਤਲਬ ਖਿਲਾਰਾ ਪਾਈਏ, ਬਹੁਤ ਤਿੱਖੀ ਨਜ਼ਰ ਰੱਖੀ ਹੋਈ ਸੀ ਉਹਨਾਂ ਲੋਕਾਂ ਨੇ।
ਹੂੰ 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 ਹੂੰ
ਪਰ ਅਕਾਲ ਪੁਰਖ ਮੇਰੇ ਨਾਲ, ਮੈਂ ਨਿਉ ਕੇ ਡਰ ਕੇ ਇਸ ਮਹਿਕਮੇ ਨੂੰ ਚਲਾਉਂਦਾ ਰਿਹਾ।
ਹੂੰ
ਮੈਂ ਸਾਫ਼ ਸੁਥਰਾ ਇਸ ਮਹਿਕਮੇ 'ਚੋਂ ਉਸ ਲੋਕ ਸਭਾ ਦੀ ਚੋਣ ਲਈ ਲੜਨ ਲਈ ਚੱਲਿਆ। ਮੈਨੂੰ ਇਸ ਗੱਲ ਦਾ ਜਿਹੜਾ ਲੋਕਾਂ ਵੱਲੋਂ ਬਹੁਤ ਸਤਿਕਾਰ ਮਿਲਦਾ ਹੈ।
ਹੂੰ
ਇਮਾਨਦਾਰੀ, ਦਿਆਨਦਾਰੀ, ਤੁਹਾਡੀ ਲੋਕਾਂ ਪ੍ਰਤੀ ਸੇਵਾ, ਦਇਆ, ਉਹਦਾ ਮੁੱਲ ਲੋਕ ਪਾਉਂਦੇ ਹੀ ਹੈ।
ਲੋਕ ਸਭਾ ਚੋਣਾਂ 'ਚ ਅਕਸਰ ਦੇਖਿਆ ਜਾਂਦਾ, ਕਈ ਵਾਰੀ ਜਦੋਂ ਸੈਲੀਬ੍ਰਿਟੀ ਫੇਸਿਸ ਨੂੰ ਲੈ ਕੇ ਆਇਆ ਜਾਂਦਾ। ਪਿਛਲੇ ਸਮੇਂ ਗੁਰਦਾਸਪੁਰ ਦੇ ਵਿੱਚ ਜੇਕਰ ਗੱਲ ਕਰੀਏ, ਲੋਕ ਸਭਾ ਸੀਟ ਦੇ ਉੱਤੇ ਵਿਨੋਦ ਖੰਨਾ ਲੜਦੇ ਰਹੇ, ਉਸ ਤੋਂ ਬਾਅਦ ਸਨੀ ਦਿਓਲ ਦਾ ਦੌਰ ਆਇਆ। ਸਨੀ ਦਿਓਲ ਤਾਂ ਕਹਿੰਦੇ ਦਿਖਾਈ ਨਹੀਂ ਦਿੱਤੇ ਔਰ ਲੋਕ ਸ਼ਾਇਦ ਉਸ ਤੋਂ ਕਿਤੇ ਨਾ ਕਿਤੇ ਨਾਰਾਜ਼ ਵੀ ਸੀਗੇ। ਹੁਣ ਕੀ ਲੱਗਦਾ ਕਿ ਐਤਕੀ ਤੁਹਾਡੇ ਵੱਲੋਂ ਵੀ ਜੇਕਰ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈ ਕਰਮਜੀਤ ਅਨਮੋਲ ਨੂੰ ਇੱਕ ਸਟਾਰ ਫੇਸ ਵੀ ਕਿਤੇ ਨਾ ਕਿਤੇ ਮੰਨਿਆ ਜਾ ਸਕਦਾ ਹੈ, ਔਰ ਕਿਉਂਕਿ ਐਂਟਰਟੇਨਮੈਂਟ ਫੀਲਡ 'ਚ ਰਹੇ ਨੇ, ਫਿਲਮ ਅਦਾਕਾਰ ਰਹੇ ਨੇ, ਲੱਗਦਾ ਕਿ ਉਸ ਦਾ ਕੁਝ ਅਸਰ ਜਿਹੜਾ ਹੈ ਪਏਗਾ? ਕਿਉਂਕਿ ਐਤਕੀ ਜੋ ਲੋਕਾਂ 'ਚ ਅਸੀਂ ਵੀ ਸਰਵੇ ਕਰ ਰਹੇ ਹਾਂ, ਕਹਿੰਦੇ ਕਿ ਐਤਕੀ ਸਟਾਰਾਂ ਤੇ ਜਾਂ ਇੱਦਾਂ ਦੇ ਚਿਹਰਿਆਂ ਤੇ ਭਰੋਸਾ ਨਹੀਂ ਕਰਨਾ।
ਜਿਹੜਾ ਕਰਮਜੀਤ ਅਨਮੋਲ ਹੈ ਤੇ ਸਨੀ ਦਿਓਲ ਦਾ ਦਿਨ ਰਾਤ ਦਾ ਫਰਕ।
ਜੀ ਜੀ ਜੀ।
ਸਨੀ ਦਾ ਦਿਓਲ ਜਿਹੜਾ ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮਿਆ ਸੀ, ਉਹ ਅਮੀਰਾਂ ਵਾਂਗੂ ਉਹਦਾ ਪਾਲਣ ਪੋਸ਼ਣ ਹੋਇਆ ਸੀ।
ਹੂੰ ਹੂੰ
ਉਹ ਤਾਂ ਪਾਰਟੀ ਨੇ ਉਹਨੂੰ ਸੈਲੀਬ੍ਰੇਟ ਕਰਕੇ ਤੇ ਲੋਕ ਇਸ ਚਾਅ 'ਚ ਆ ਗਏ ਵੀ ਸ਼ਾਇਦ ਸਨੀ ਦਿਓਲ ਇੱਥੇ ਹੀ ਰਿਹਾ ਕਰੂ ਸਾਡੇ ਨਾਲ।
ਹੂੰ ਹੂੰ
ਪਰ ਉਦੋਂ ਵੀ ਲੋਕਾਂ ਨੂੰ ਬਹੁਤਿਆਂ ਨੂੰ ਤਾਂ ਪਤਾ ਸੀ ਵੀ ਇਹ ਮੁਸ਼ਕਿਲ ਹੈ, ਜਿਹੜੇ ਲੋਕ ਉਸ ਜੀਵਨ 'ਚ ਰਹਿੰਦੇ ਆ ਇੱਥੇ ਨਹੀਂ ਆ ਸਕਦੇ।
ਹੂੰ ਹੂੰ ਹੂੰ
ਜਿਹੜਾ ਕਰਮਜੀਤ ਅਨਮੋਲ ਹੈ, ਇਹ ਇੱਥੋਂ ਦਾ ਜੰਮਿਆ ਜਾਇਆ, ਇੱਥੇ ਹੀ ਲੋਕਾਂ ਦੇ ਵਿੱਚ ਹੀ ਪ੍ਰੋਗਰਾਮ, ਲੋਕਾਂ ਦੇ ਵਿੱਚ ਫਿਲਮਾਂ ਬਣਾ ਲੈਣੀਆਂ, ਅਦਾਕਾਰ ਹੋਣਾ ਪਰਮਾਤਮਾ ਦੀ ਵੱਡੀ ਗੋਡ ਗਿਫਟ ਹੈ, ਉਹਨੂੰ ਕਿਸੇ ਕਿਸੇ ਬੰਦੇ ਨੂੰ ਮਿਲਦਾ, ਉਹਦੇ 'ਚ ਕੋਈ ਸ਼ੱਕ ਨਹੀਂ।
ਹੂੰ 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 ਹੂੰ
ਪਰ ਇਹ ਲੋਕਾਂ ਨਾਲ ਜੁੜਿਆ ਹੋਇਆ, ਧਰਤੀ ਦੇ ਨਾਲ ਜੁੜਿਆ ਹੋਇਆ ਸਾਡਾ ਕਰਮਜੀਤ ਅਨਮੋਲ ਹੈ।
ਹੂੰ ਹੂੰ ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰ ਦਿੱਤਾ ਕਿ ਜਿੱਥੇ ਮੈਨੂੰ ਬੁਲਾਓਗੇ ਮੈਂ ਉੱਥੇ ਪਹੁੰਚੂਗਾ। ਕਹਿੰਦੇ ਰੈਲੀਆਂ ਦੇ ਰਾਹ ਤੁਸੀਂ ਨੋਟ ਕਰ ਲਿਓ, ਰਾਹ ਤੁਸੀਂ ਆਪ ਬਣਾ ਲਿਓ, ਪੋਸਟਰ ਕਿੱਥੇ ਲਾਣੇ ਤੁਸੀਂ ਦੇਖ ਲਿਓ। ਕੀ ਅਨੀਤਾ ਕੇਜਰੀਵਾਲ ਜਿਹੜੇ ਨੇ ਉਹ ਇੱਥੇ ਆਉਣਗੇ? ਉਹ ਉਹਨਾਂ ਵੱਲੋਂ ਕੀ Punjab 'ਚ ਆ ਕੇ ਚੋਣ ਪ੍ਰਚਾਰ ਕੀਤਾ ਜਾਊਗਾ? ਕਿਉਂਕਿ ਅਰਵਿੰਦ ਕੇਜਰੀਵਾਲ ਤਾਂ ਫਿਲਹਾਲ ਜੇਲ੍ਹ 'ਚ ਨੇ ਔਰ ਵੱਡੀ ਜ਼ਿੰਮੇਵਾਰੀ ਹੁਣ ਇਹ ਦੋ ਚਿਹਰਿਆਂ ਦੇ ਉੱਤੇ ਬਣਦੀ ਲੱਗਦੀ ਹੈ।
ਪਹਿਲਾਂ ਤਾਂ ਕਿਉਂਕਿ ਠੀਕ ਹੈ ਕੇਜਰੀਵਾਲ ਜੀ ਹੋਰਾਂ ਦਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਤੋ ਸਤਿਕਾਰਯੋਗ ਨੇ ਭੈਣ ਜੀ ਸੁਨੀਤਾ ਕੇਜਰੀਵਾਲ ਜੀ, ਉਹ ਚਾਹੇ ਪਹਿਲਾਂ ਸਿਆਸਤ ਵਿੱਚ ਵਿਚਾਰੇ ਬਹੁਤਾ ਨਹੀਂ ਸਨ ਆਉਂਦੇ, ਪਰ ਸੂਝ-ਬੂਝ ਬਹੁਤ ਰੱਖਦੇ, IRS ਅਫਸਰ ਨੇ।
ਹੂੰ ਹੂੰ ਜੀ ਜੀ ਜੀ
ਮੈਂ ਤਾਂ ਉਸੇ ਦਿਨ ਉਹਨਾਂ ਦੀ ਸਪੀਚ ਵੀ ਸੁਣੀ ਸੀ ਜਿਹੜੇ ਦਿਨ ਰੈਲੀ ਹੋਈ ਸੀ ਸਰਕਾਰ ਦੇ ਖਿਲਾਫ।
ਹੂੰ ਜੀ
ਔਰ ਉਹ ਪਹਿਲਾਂ ਦਿੱਲੀ ਤੇ ਉਹਨਾਂ ਥਾਵਾਂ 'ਤੇ ਵੀ ਉਹਨਾਂ ਦੀ ਜ਼ਿੰਮੇਵਾਰੀ ਵੱਧ ਜੂਗੀ, ਉਹ ਸੀਟਾਂ ਵੀ ਲੜਨੀਆਂ।
ਹੂੰ ਹੂੰ
ਕੁਛ ਫੁਰਸਤ ਦੇ ਪਲ ਹੋਣਗੇ ਤਾਂ ਮੈਂ ਇਹ ਵੀ ਸਮਝੂੰਗਾ ਵੀ ਉਹਨਾਂ ਨੂੰ Punjab ਵਿੱਚ ਵੀ ਆ ਜਾਣਾ ਚਾਹੀਦਾ ਤੇ ਆਉਣਗੇ ਵੀ।
ਹੂੰ ਸੀਐਮ ਸਾਹਿਬ ਨੇ ਵਾਅਦਾ ਕੀਤਾ ਤੁਹਾਡੇ ਕੋਲ ਕਿੰਨੇ ਦਿਨ ਰਹਿਣਗੇ?
ਨਹੀਂ, ਮੇਰੇ ਨਾਲ CM ਸਾਹਿਬ ਖੁੱਲ੍ਹੇ ਆ ਔਰ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਉੱਥੇ ਪਹਿਲਾਂ ਬਹੁਤ ਦਿਨ ਪਹਿਲਾਂ ਇਹ ਕਹਿਤਾ ਸੀ ਵੀ ਤੈਨੂੰ ਉਸੇ ਪਰਿਵਾਰ ਨਾਲ ਦੁਬਾਰੇ ਲੜਨਾ ਹੋਊਗਾ ਅਤੇ ਤੇਰੇ ਵਾਸਤੇ ਮੈਂ ਹਾਜ਼ਰ ਹਾਂ।
ਹੂੰ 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 ਹੂੰ
ਕੋਈ ਮਾਨ ਸਾਹਿਬ ਖੁੱਲ੍ਹੇ ਦਿਲ ਦੇ ਨੇ, ਪਰ ਮੈਂ ਇਹ ਵੀ ਚਾਹੂੰਗਾ ਕਿ ਜੇ ਮੇਰੀ ਸੀਟ ਹੈ ਤਾਂ ਦੂਸਰੀਆਂ ਵੀ ਬਹੁਤ ਜ਼ਰੂਰਤ ਹੈ।
ਹੂੰ
ਸੋ ਵੰਡਵਾਂ ਸਮਾਂ ਆ ਜੇ, ਅਸੀਂ ਰਲ ਮਿਲ ਕੇ ਲੜਾਂਗੇ।
ਹੂੰ
ਲੋਕ ਉਸ ਦੇ ਨਾਂ ਨੂੰ ਵੀ ਬਹੁਤ ਪਿਆਰ ਦੇ ਨੇ ਔਰ ਵੱਡੀ ਜਿਹੜੀ ਮੈਨੂੰ ਉਮੀਦ ਹੈ ਕਿ ਜਿਹੜੇ ਬਠਿੰਡੇ ਦੇ ਲੋਕ, ਮੈਂ ਪਹਿਲੀ ਵਾਰ ਉਹਨਾਂ ਦੇ
ਹੂੰ ਹੂੰ
ਦਰਾਂ 'ਤੇ ਚੱਲਿਆ ਅਤੇ ਬਹੁਤ ਪਿਆਰ ਮਿਲ ਰਿਹਾ ਔਰ ਉਹਨਾਂ ਨੂੰ ਬੇਗਾਨਗੀ ਨਹੀਂ ਲੱਗ ਰਹੀ, ਉਹਨਾਂ ਨੂੰ ਆਪਣਾ ਲੱਗ ਰਿਹਾ ਅਤੇ ਮੈਨੂੰ ਵੀ ਮਤਲਬ ਬਹੁਤ ਵੱਡਾ ਆਸਰਾ ਲੱਗਦਾ, ਜਿਵੇਂ ਕੋਈ ਬੰਦਾ ਆਪਣੇ ਪਿੰਡ 'ਚ ਹੀ ਹੋਵੇ ਜਾਂ ਆਪਣੇ ਘਰਾਂ ਵਿੱਚ ਹੀ ਹੋਵੇ, ਮਾਂ ਪਿਓ ਵਾਂਗੂ ਲੋਕ ਮੇਰਾ ਮਤਲਬ ਪਿਆਰ ਦਿੰਦੇ ਆ, ਜਿਹੜਾ ਸਿਰ 'ਤੇ ਹੱਥ ਰੱਖਦੇ।
ਹੂੰ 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 ਹੂੰ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਔਰ ਉਮੀਦ ਹੈ ਕਿ ਜਿਹੜੀਆਂ ਚੋਣਾਂ ਨੇ ਉਸ ਦੇ ਵਿੱਚ ਜਨਤਾ ਜਿਹਨੂੰ ਪਿਆਰ ਕਰੇਗੀ ਸ਼ਾਇਦ ਉਸ ਨੂੰ ਹੀ ਜਿਹੜਾ ਅੱਗੇ ਲੈ ਕੇ ਜਾਏਗੀ।
ਮੈਂ ਉਸ ਗੱਲ ਨੂੰ ਮੰਨਦਾ ਜੀ, ਜਨਤਾ ਬਹੁਤ ਵੱਡਾ, ਜਿਹੜੀ ਜਨਤਾ ਇੱਕ ਰੱਬ ਦਾ ਰੂਪ ਹੈ, ਉਹਦਾ ਫੈਸਲਾ, ਉਹ ਇੱਕ ਜੱਜ ਦਾ ਰੂਪ ਆ, ਉਹਦਾ ਫੈਸਲਾ ਕੋਈ ਵੀ ਨਹੀਂ ਤੋੜਦਾ, ਉਹ ਸਿਰ ਮੱਥੇ ਹੁੰਦਾ।
ਜੀ। ਹੂੰ ਹੂੰ
ਔਰ ਮੈਂ ਆਪਣੀ ਦਲੀਲ ਅਪੀਲ ਜਨਤਾ ਦੇ ਅੱਗੇ ਰੱਖੂੰਗਾ।
ਹੂੰ
ਮੈਂ ਆਪਣੀ ਚਾਹੂੰਗਾ ਕਿ ਤੁਸੀਂ ਮੇਰੀ ਦਲੀਲ ਅਪੀਲ ਨੂੰ ਸੁਣ ਕੇ ਜ਼ਰੂਰ ਇਹਦੇ 'ਤੇ ਗੌਰ ਕਰਨ।
ਹੂੰ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ। ਸਾਡੇ ਨਾਲ ਬਠਿੰਡਾ ਤੋਂ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਨੇ ਦੱਸਿਆ ਕਿਸ ਤਰੀਕੇ ਦੇ ਨਾਲ ਜੋ ਕੰਮ ਸਰਕਾਰ ਵੱਲੋਂ ਕੀਤੇ ਗਏ ਨੇ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਇਆ ਜਾਏਗਾ। ਹਾਲਾਂਕਿ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਲੋਕਾਂ ਵੱਲੋਂ ਸਵਾਲ ਵੀ ਚੱਕੇ ਜਾਂਦੇ ਨੇ ਔਰ ਉਹਨਾਂ ਦੇ ਜਵਾਬ ਵੀ ਜਿਹੜੇ ਕੰਮਾਂ ਦੇ ਨਾਲ ਹੀ ਦਿੱਤੇ ਜਾਣਗੇ ਔਰ ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆਏ। ਬਹੁਤ ਸਾਰੀਆਂ ਗੱਲਾਂ ਕੀਤੀਆਂ, ਕਿਉਂਕਿ ਸ਼ੋਅ ਦਾ ਨਾਮ ਹੀ ਜਿਹੜਾ ਹੈਗਾ ਉਹ ਹੈ ਦੱਸੋ ਨੇਤਾ ਜੀ, ਔਰ ਬਹੁਤ ਸਾਰੀਆਂ ਗੱਲਾਂ ਦੱਸੀਆਂ ਵੀ ਨੇ ਔਰ ਨੇਤਾ ਜੀ ਨੂੰ ਹੁਣ ਲੋਕ ਕਿਸ ਤਰੀਕੇ ਨਾਲ ਲੈ ਕੇ ਅੱਗੇ ਜਾਣਗੇ ਇਹ ਤਾਂ ਲੋਕਾਂ ਦੇ ਹੱਥ ਵਿੱਚ ਹੈ, ਜੋ ਕਿ 1 ਤਰੀਕ ਨੂੰ ਵੋਟਾਂ ਪੈ ਜਾਣਗੀਆਂ ਔਰ 4 ਤਰੀਕ ਨੂੰ ਉਸ ਦਾ ਜਦ ਨਤੀਜਾ ਸਾਹਮਣੇ ਆਏਗਾ ਤਦ ਹੀ ਪਤਾ ਲੱਗ ਪਾਏਗਾ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਇੰਦਰ ਨੂਲਾ, living India news, ਮੋਹਾਲੀ।